ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੋਕ ਸਭਾ ਦੋ ਹਜ਼ਾਰ ਚੌਵੀ ਨੂੰ ਜਿਹੜੀ ਆ ਇੱਕ ਜੂਨ ਨੂੰ punjab ਦੇ ਅੰਤਿਮ ਚਰਨ ਦੇ ਵਿੱਚ ਜਿਹੜੇ ਮਤਦਾਨ ਹੋਣ ਜਾ ਰਹੇ ਆ, ਤਕਰੀਬਨ ਸਾਰੀ ਸਿਆਸੀ ਪਾਰਟੀਆਂ ਨੇ ਆਪਣਾ ਲਾਸਟ ਵਾਲਾ ਦਮਖਮ ਜਿਹੜਾ ਹੁੰਦਾ ਉਹ punjab ਦੇ ਵਿੱਚ ਲਗਾਉਣਾ ਸ਼ੁਰੂ ਕਰਤਾ ਹੈ। ਇਸ ਦੇ ਨਾਲ ਦੱਸਦੀ ਕਿ ਹਰ ਸਿਆਸੀ ਪਾਰਟੀਆਂ ਦੇ ਸਮੂਹ ਜਿਹੜੇ ਲੀਡਰਸ਼ਿਪ ਹੈਗੇ ਆ, ਉਹ ਐਜ਼ ਏ ਸਟਾਰ ਪ੍ਰਚਾਰਕ punjab ਵੱਲ ਰੁੱਖ ਕਰ ਚੁੱਕੇ ਤੇ ਲਗਾਤਾਰ ਹੀ punjab ਦੇ ਵਿੱਚ ਵੱਡੀਆਂ ਵੱਡੀਆਂ ਵਿਸ਼ਾਲ ਰੈਲੀਆਂ ਨੂੰ ਵੱਡੇ ਵੱਡੇ ਜਿਹੜੇ ਲੀਡਰ ਹੈਗੇ ਆ ਸਟਾਰ ਪ੍ਰਚਾਰ ਐਜ਼ ਏ ਸਟਾਰ ਪ੍ਰਚਾਰਕ ਵਾਂਗੂ ਉਹਨਾਂ ਦੇ ਉਮੀਦ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਆ। ਤੋ ਕਿਤੇ ਨਾ ਕਿਤੇ ਅਗਰ ਗੱਲ ਕਰੀਏ punjab ਦੇ ਲੁਧਿਆਣਾ ਸ਼ਹਿਰ ਦੀ, ਤਾਂ ਲੁਧਿਆਣਾ ਸ਼ਹਿਰ ਦੀ ਸੀਟ ਨੂੰ ਹੌਟ ਸੀਟ ਮੰਨਿਆ ਜਾਂਦਾ ਹੈ, ਕਿਉਂਕਿ ਲਗਾਤਾਰ ਹੀ ਕਿਉਂਕਿ ਜਿਹੜੀ ਲੁਧਿਆਣਾ ਸੀਟ ਇਸ ਕਰਕੇ ਹੌਟ ਸੀਟ ਮੰਨਿਆ ਜਾਂਦਾ ਕਿਉਂਕਿ ਉਦਯੋਗਿਕ ਨਗਰੀ ਹੈ। ਇਸ ਦੇ ਨਾਲ ਕੁਛ ਸ਼ਹਿਰ ਦੇ ਮੇਨ ਜਿਹੜੇ ਮੁੱਢਲੇ ਤੇ ਮੁੱਦੇ ਜਿਹੜੇ ਹੈਗੇ ਆ, ਉਹ ਹਮੇਸ਼ਾ ਹੀ ਅੱਗ ਵਾਂਗੂ ਭਾਰਤ ਦੀ ਰਾਜਨੀਤੀ ਦਾ ਹਿੱਸਾ ਬਣਦੇ ਆ। ਤੋ ਇਸ ਸਭ ਦੇ ਚੱਲਦੇ ਅੱਜ ਤੁਹਾਨੂੰ ਅਸੀਂ ਆਜ਼ਾਦ ਕੈਂਡੀਡੇਟ ਜਿਹੜੇ ਲੁਧਿਆਣਾ ਦੇ ਇੱਕ ਰੂਬਰੂ ਕਰਾਉਣ ਜਾ ਰਹੇ, ਜਿਹਦਾ ਨਾਮ ਹੈ Kamal Pawar, ਜਿਹੜੇ ਆਜ਼ਾਦ ਉਮੀਦਵਾਰ ਵੱਲੋਂ ਲੁਧਿਆਣਾ ਵਿੱਚ ਆਪਣਾ ਨੋਮੀਨੇਸ਼ਨ ਭਰ ਚੁੱਕੇ ਆ ਤੇ ਐਜ਼ ਏ ਕੈਂਡੀਡੇਟ ਹੈਗੇ Kamal Pawar, ਪੜ੍ਹੇ ਲਿਖੇ ਆ ਔਰ ਕੀ ਕੀ ਮੁੱਦੇ ਆ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਕੀ ਹੈ Kamal Pawar ਜੀ, ਐਜ਼ ਏ ਤੁਸੀਂ ਆਜ਼ਾਦ ਉਮੀਦਵਾਰ ਖੜ੍ਹੇ ਹੋ, congress, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਐਡੇ ਵੱਡੇ ਦਿੱਗਜ ਪਾਰਟੀਆਂ ਜਿਨ੍ਹਾਂ ਦਾ ਇੱਕ ਬੇਸ ਵੀ ਹੈਗਾ ਆ, ਉਸ ਦੇ ਬਾਵਜੂਦ ਤੁਸੀਂ ਐਜ਼ ਏ ਕੈਂਡੀਡੇਟ ਆਜ਼ਾਦ ਖੜ੍ਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੀ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਦਾ ਧੰਨਵਾਦ ਕਰਦਾ ਜਿਹੜੇ ਸੁਣਨਗੇ ਮੈਨੂੰ, ਦੇਖਣਗੇ, ਅੱਗੇ ਮੇਰੀ ਗੱਲ ਪਹੁੰਚਾਉਣਗੇ। ਮੇਰੇ ਲੁਧਿਆਣਾ ਲੋਕ ਸਭਾ ਦੀ ਜਿਹੜੀ ਮੇਰੀ ਆਵਾਜ਼ ਆ, ਜਿਹੜੀ ਮੈਂ ਹੁਣ ਤੁਹਾਨੂੰ ਦੱਸਣ ਜਾ ਰਿਹਾ, ਪਾਰਟੀਆਂ ਦੀ ਜਿਹੜੀ ਤੁਸੀਂ ਗੱਲ ਕੀਤੀ ਆ, ਮੈਂ ਸਾਰੀ ਪਾਰਟੀਆਂ ਦੇ ਨਾਲ ਉੱਠਣਾ ਬੈਠਣਾ ਮੇਰਾ ਸਭ ਦੇਖਿਆ ਹੋਇਆ ਆ ਔਰ ਮੈਂ ਬਹੁਤ ਪਾਰਟੀਆਂ ਦੇ ਵਿੱਚ ਵੱਡੇ ਅਹੁਦੇਦਾਰੀਆਂ ਦੇ ਵਿੱਚ ਕੰਮ ਵੀ ਕਰ ਚੁੱਕਾ ਆ। ਪਾਰਟੀਆਂ ਬਹੁਤ ਸੀਮਿਤ ਡਿਸੀਜਨ ਲੈਂਦੀਆਂ ਨੇ, ਬਹੁਤ ਸੀਮਿਤ ਕੰਮ ਕਰਵਾਉਂਦੀਆਂ ਨੇ, ਜਿਹਦੇ ਕਰਕੇ ਲੋਕਾਂ ਦੀ ਅਸੀਂ ਆਵਾਜ਼ ਨਹੀਂ ਬਣ ਪਾਉਂਦੇ। ਅਸੀਂ ਪਿੱਠ ਲੱਗੂ ਜ਼ਰੂਰ ਬਣ ਜਾਂਦੇ ਹਾਂ। ਇਹ ਮੇਰਾ ਫੈਸਲਾ ਆਜ਼ਾਦ ਲੜਨ ਦਾ ਇਸੇ ਕਰਕੇ ਹੋਇਆ ਕਿ ਮੈਂ ਆਵਾਜ਼ ਮੇਰੀ ਜਿਹੜੀ ਆਜ਼ਾਦ ਹੋਏਗੀ, ਆਜ਼ਾਦ ਆਵਾਜ਼ ਗੱਲ ਕਰਾਂਗਾ ਔਰ ਜਿਹੜੇ ਮੇਰੇ ਮੁੱਦੇ ਨੇ ਉਹ ਮੈਨੂੰ ਕਿਸੇ ਪਾਰਟੀ ਨੇ ਚੱਕਣ ਨਹੀਂ ਦੇਣੇ।
ਕੀ ਮੁੱਦੇ ਕੀ ਆਪਣੇ ਮੁੱਦੇ ਕੀ?
ਮੁੱਦਾ ਸਰ, ਸਭ ਤੋਂ ਵੱਡਾ ਮੇਰਾ ਮੁੱਦਾ ਜਿਹੜਾ ਹੈਗਾ ਆ ਇਸ ਟਾਈਮ 'ਤੇ, ਜਿਹੜੀ punjab ਦੀ ਜੀ ਐਸ ਟੀ ਆ ਉਹ ਵਾਪਸੀ ਨਹੀਂ ਹੋਈ ਸੈਂਟਰ ਵੱਲੋਂ।
ਕਿੰਨੀ ਜੀ ਐਸ ਟੀ?
ਸਰ ਆંਕੜਾ ਮੇਰੇ ਕੋਲ, ਮੈਂ ਤੁਹਾਨੂੰ ਖੁੱਲ੍ਹ ਕੇ ਹੁਣ ਨਹੀਂ ਦੱਸਾਂਗਾ, ਇਹਦੇ ਵਾਸਤੇ ਤੁਸੀਂ ਮੇਰੇ ਨਾਲ ਬਾਅਦ 'ਚੋਂ ਬੜੇ ਆਰਾਮ ਨਾਲ ਜਾਂ ਇਲੈਕਸ਼ਨ ਤੋਂ।
ਅਪਰੋਕਸੀਮੇਟਲੀ ਅਪਰੋਕਸੀਮੇਟ ਦੱਸੋ।
ਕਰੋੜਾਂ ਦੇ ਵਿੱਚ ਆ ਜੀ, ਹਜ਼ਾਰ ਕਰੋੜਾਂ ਦੇ ਵਿੱਚ ਆ।
ਕੀ ਨਹੀਂ ਇਹ ਸਭ ਸਕੈਮ ਹੈ ਜਾਂ punjab ਨੂੰ ਵਾਪਸ ਰਿਫੰਡ ਹੀ ਹੈ?
ਸਕੈਮ ਹੈ ਜੀ, ਸਕੈਮ ਹੈ, ਬਿਲਕੁਲ ਸਕੈਮ ਹੈ।
ਹੂੰ
ਤੁਸੀਂ ਇਹ ਲਾਓ ਕਿ ਵੀ ਇੱਕ ਬੰਦਾ ਡੇਲੀ, ਅਸੀਂ ਅਸੀਂ ਡੇਲੀ ਕਰ ਰਹੇ ਹਾਂ, ਅਸੀਂ ਡੇਲੀ ਜੀ ਐਸ ਟੀ ਦੇ ਰਹੇ ਹਾਂ, ਸਾਡੀ ਉਹਦੀ ਵਾਪਸੀ ਨਹੀਂ ਹੈ। ਤੁਸੀਂ, ਮੈਂ ਛੋਟੀ ਐਗਜ਼ਾਮਪਲ ਦੇ ਦਿੰਦਾ ਆ ਕੰਪਨੀਆਂ ਵੱਲੋਂ, ਆਪਾਂ ਰੀਚਾਰਜ ਕਰਦੇ ਹਾਂ, ਰਿਚਾਰਜ ਕੰਪਨੀ ਦੇ ਵਿੱਚ ਆਪਾਂ ਚਲੇ ਜਾਂਦੇ ਹਾਂ, ਆਪਾਂ ਇੱਕ ਛੋਟਾ ਰੀਚਾਰਜ ਕੀਤਾ, ਚਾਹੇ ਤਿੰਨ ਸੌ ਦਾ ਕੀਤਾ, ਪੰਜ ਸੌ ਦਾ ਕੀਤਾ, ਉਹਦਾ ਜੀ ਐਸ ਟੀ ਸਿੱਧਾ ਉੱਥੇ ਚਲਾ ਜਾਂਦਾ, ਅਸੀਂ ਉਸਦੀ ਵਾਪਸੀ ਨਹੀਂ ਲੈਂਦੇ।
ਬਿਲਕੁਲ ਬਿਲਕੁਲ।
ਔਰ ਉਹ ਪੰਜਾਬ ਦੇ ਵਿੱਚ ਉਹਦਾ ਜੀ ਐਸ ਟੀ ਵਾਪਸ ਨਹੀਂ ਆ।
ਹੂੰ
ਕਿਉਂ? ਕਿਉਂਕਿ ਉਹਦੇ ਵਿੱਚ ਕਿਸੇ ਹੋਰ ਸਟੇਟ ਦੀ ਕੰਪਨੀਆਂ ਬੈਨੀਫਿਟ ਚੱਕਦੀ ਪਈਆਂ ਆ। ਉਹ ਮੈਂ ਤੁਹਾਨੂੰ ਬਾਅਦ ਚੋਂ, ਇਲੈਕਸ਼ਨਾਂ ਤੋਂ ਬਾਅਦ ਚੋਂ ਜੇ ਤੁਸੀਂ ਮੇਰੇ ਨਾਲ ਬੈਠੋਗੇ, ਮੈਂ ਤੁਹਾਡੇ ਨਾਲ ਆਂਕੜਾ ਲੈ ਕੇ ਬੈਠੂੰਗਾ। ਸਾਡੀ ਤਿੰਨ ਬੰਦਿਆਂ ਦੀ ਟੀਮ ਹੋਏਗੀ, ਲੀਗਲ ਹੋਏਗੀ ਨਾਲ ਤੇ ਦੂਸਰੀ ਹੋਏਗੀ। ਅਸੀਂ ਕੰਪਲੇਂਟੈਂਟ ਆ, ਸਾਨੂੰ ਨਾ ਤਾਂ congress ਸਰਕਾਰ ਨੇ ਕੋਈ ਸਾਨੂੰ ਸਿਰ ਪੈਰ ਦਾ ਜਵਾਬ ਦਿੱਤਾ, ਨਾ ਸਾਨੂੰ ਆਮ ਆਦਮੀ ਪਾਰਟੀ ਨੇ ਦਿੱਤਾ। ਇਸ ਕਰਕੇ ਅਸੀਂ ਹੁਣ ਆਜ਼ਾਦ ਆਪਣੀ ਗੱਲ ਛੇੜ ਕੇ, ਕਿਉਂਕਿ ਸਾਡੇ ਜਿਹੜੇ ਲੋਕ ਨੇ ਸਾਡੇ ਨਾਲ ਜੁੜੇ ਹੋਏ ਨੇ, ਸਾਡੇ ਐਨ ਜੀ ਓ ਨਾਲ ਜੁੜੇ ਹੋਏ ਨੇ, ਉਹ ਕਹਿੰਦੇ ਕਿ ਜਵਾਬ ਮੰਗੋ। ਜਵਾਬ ਮੰਗਣ ਦਾ ਮੇਰੇ ਕੋਲ ਕੋਈ ਹੋਰ ਤਰੀਕਾ ਨਹੀਂ ਸੀ, ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਹੁਣ ਜਵਾਬ ਮੰਗਣਾ ਚਾਹ ਰਿਹਾ।
ਸ਼ਹਿਰ ਦੀਆਂ ਹੋਰ ਬੜੀਆਂ, ਲੁਧਿਆਣਾ ਇੱਕ ਮਾਨਚੈਸਟਰ ਹੈ, ਬਹੁਤ ਵੱਡੀਆਂ ਸਮੱਸਿਆਵਾਂ ਸ਼ਹਿਰ ਦੀਆਂ ਆਏ ਦਿਨ ਤੁਸੀਂ ਵੀ ਸ਼ਹਿਰ ਨਿਵਾਸੀ ਹੋ, ਅਸੀਂ ਵੀ ਸੁਣਦੇ ਆ ਰਹੇ ਹਾਂ। ਹਮੇਸ਼ਾ ਹੀ ਮੀਡੀਆ ਸਾਹਮਣੇ ਉਹ ਸ਼ਹਿਰ ਦੀਆਂ ਮੇਨ ਸਮੱਸਿਆ ਰੂਬਰੂ ਹੁੰਦੀ ਰਹਿੰਦੀਆਂ, ਹਾਈਲਾਈਟ ਹੁੰਦੀ ਰਹਿੰਦੀਆਂ, ਲੇਕਿਨ ਕਿਸੇ ਵੀ ਜਿਹੜੇ ਨੇਤਾ ਹੈਗੇ, ਚਾਹੇ ਕੋਈ ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਮੁੱਦਿਆਂ ਉੱਤੇ ਬਿਲਕੁਲ ਨਹੀਂ। ਸਭ ਤੋਂ ਵੱਡਾ ਜਿਹੜਾ ਲੁਧਿਆਣਾ ਵਾਸਤੇ ਇੱਕ ਬਲੈਕ ਸਪੋਟ ਕਹਿੰਦੇ ਹਾਂ ਅਸੀਂ ਵੀ ਬੁੱਢਾ ਨਾਲਾ, ਸਾਢੇ ਛੇ ਸੌ ਕਰੋੜ ਰੁਪਇਆ ਮਿਲਦਾ ਹੈ, ਲੇਕਿਨ ਸਾਢੇ ਛੇ ਸੌ ਕਰੋੜ ਰੁਪਇਆ ਕਿੱਥੇ ਅੱਜ ਤੱਕ ਲੱਗਿਆ? ਕਿਉਂ ਨਹੀਂ ਉਹਦਾ ਬੁੱਢੇ ਨਾਲਾ ਨਵੀਂਕਰਨ ਕਿਉਂ ਨਹੀਂ ਹੋ ਰਿਹਾ? ਕਿਉਂ ਹਮੇਸ਼ਾ ਰਾਜਨੀਤੀ ਰੋਟੀ ਸੇਕੀ ਜਾਂਦੇ ਆ? ਅਤੇ ਤੁਹਾਡੇ ਵੱਲੋਂ ਕੀ ਉਹਨਾਂ ਦੇ ਕਦਮ ਉਠਾਏ ਜਾ ਸਕਦੇ ਕਿ ਉਹਦੀ ਤੁਸੀਂ ਵੀ ਬਾਕੀ ਪਾਰਟੀਆਂ ਵਾਂਗੂ ਬੁੱਢੇ ਨਾਲੇ ਨੂੰ ਬੁੱਢਾ ਨਾਲਾ ਹੀ ਬਣਾਂਗੇ, ਦਰਿਆ ਬਣੂਗਾ ਕਿ ਨਹੀਂ ਬਣੂਗਾ?
ਸਰ ਦੇਖੋ, ਬੁੱਢੇ ਨਾਲੇ 'ਤੇ ਮੈਂ ਆਏ ਦਿਨ ਹੀ ਚਰਚਾ ਕਰਦਾ ਰਹਿੰਦਾ ਆ ਔਰ ਚੱਲ ਵੀ ਰਹੀ ਆ ਮੇਰੀ, ਜਿਹਦੇ ਕਰਕੇ ਸਾਰੀ ਪੋਲੀਟੀਕਲ ਪਾਰਟੀਆਂ ਵੀ ਐਕਟਿਵ ਹੋ ਗਈਆਂ ਉਸ ਮੁੱਦੇ ਦੇ ਉੱਪਰ, ਕਿਉਂਕਿ ਮੇਰਾ ਜਿਹੜਾ ਸੁਪਨਾ ਆ ਬੁੱਢੇ ਨਾਲੇ ਨੂੰ ਲੈ ਕੇ, ਉਹਨੂੰ ਦਰਿਆ ਬਣਾ ਕੇ ਸਾਫ਼ ਸੁਥਰਾ ਕਰਕੇ ਉਹਨੂੰ ਇੱਕ ਪਿਕਨਿਕ ਪੁਆਇੰਟ 'ਚ ਦੇਖਣਾ ਚਾਹੁੰਦਾ ਮੈਂ। ਉੱਥੇ ਕਿਸ਼ਤੀਆਂ ਚਲਾਉਣੀਆਂ ਆ, ਪਰਿਆਵਰਨ ਲਗਾਉਣਾ ਆ, ਗਰੀਨਰੀ ਕਰਨੀ ਆ, ਲੋਕ ਪਰਯਟਨ, ਲੋਕੀ ਬਾਹਰੋਂ ਆ ਕੇ ਉਹਦਾ ਆਨੰਦ ਮੰਨਣਗੇ। ਸਾਡੇ ਲੁਧਿਆਣੇ ਦੇ ਵਿੱਚ ਕੋਈ ਘੁੰਮਣ ਫਿਰਨ ਨੂੰ, ਦੇਖਣ ਨੂੰ।
ਨਹੀਂ, ਇਹ ਤਾਂ ਇਹ ਇਹ ਤਾਂ ਪਹਿਲਾਂ ਵੀ ਗੱਲ ਕੀਤੀ ਗਈ ਕਿਸ ਤੇ ਸਭ ਨੇ ਇਹੀ ਗੱਲ ਵੀ ਇਹਨੂੰ ਪਰਯਟਨ ਸਥਲ ਬਣਾਵਾਂਗੇ। congress ਨੇ ਵੀ ਕਿਹਾ ਸੀ, ਅਕਾਲੀ ਨੇ ਵੀ ਕਿਹਾ, ਭਾਜਪਾ ਨੇ, ਸਾਢੇ ਛੇ ਸੌ ਕਰੋੜ ਰੁਪਏ ਆ ਵੀ ਗਿਆ। ਉਹ ਕੀ ਮੈਂ ਕਹਿੰਦਾ ਉਹ ਕਿਉਂ ਨਹੀਂ ਆਫਟਰ ਬੁੱਢਾ ਨਾਲਾ ਬੁੱਢਾ ਦਰਿਆ ਕਿਉਂ ਨਹੀਂ ਬਣਦਾ? ਉਹ ਜਗ੍ਹਾ ਨੂੰ ਨਵੀਂਕਰਨ ਕਿਉਂ ਨਹੀਂ ਹੋ ਰਿਹਾ? ਕਿਉਂ ਇੰਨਾ ਟਾਈਮ ਲੱਗ ਗਿਆ? ਕਾਰਨ ਕੀ ਹੈ?
ਸਰ ਉਹਦੇ ਦੇਖੋ ਛੇ ਹਜ਼ਾਰ ਕਰੋੜ, ਅਸੀਂ ਵੀ ਉਹਦੀ ਅਸੀਂ ਵੀ ਉਹਦੇ ਕੰਪਲੇਂਟੈਂਟ ਆ, ਉਹਦਾ ਅੱਜ ਤੱਕ ਜਵਾਬ ਮੰਗ ਰਹੇ, ਸਾਨੂੰ ਦਿੱਤਾ ਨਹੀਂ ਜਾਂਦਾ। ਉਹਦੇ ਆਲੇ ਦੁਆਲੇ ਜਾਲੀਆਂ ਲਗਾ ਦਿੱਤੀਆਂ ਜਾਂਦੀਆਂ ਆ, ਲੋਕਾਂ ਨੂੰ ਬੈਨੀਫਿਟ ਦੇ ਦਿੱਤੇ ਜਾਂਦੇ ਕਿ ਵੀ ਤੁਸੀਂ ਆਪਣਾ ਵਾਧਾ ਵਧਾ ਲਾ, ਇੱਥੇ ਕੰਮ ਕਰ ਲਾ, ਕਾਰੋਬਾਰ ਕਰ ਲਾ। ਲੋਕਾਂ ਨੂੰ ਹੋਰ ਬੈਨੀਫਿਟ 'ਚ ਫਸਾ ਕੇ ਗਰੀਬ ਆਦਮੀ ਨੂੰ ਉੱਥੇ ਦੱਸ ਦਿੰਦੇ ਕਿ ਵੀ ਤੇਰੇ ਸਾਹਮਣੇ, ਤੇਰੀ ਦੁਕਾਨ ਦੇ ਸਾਹਮਣੇ ਜਗ੍ਹਾ ਆ, ਤੂੰ ਇਹ ਕਰ ਲੈ, ਤੂੰ ਉਹ ਕਰ ਲੈ। ਲੋਕੀ ਉਹ ਚੱਕਰ 'ਚ ਫਸ ਜਾਂਦੇ ਨੇ ਆਪਣੇ ਬੈਨੀਫਿਟ ਵਾਸਤੇ, ਉਸ ਨੂੰ ਹੋਰ ਨਾਸ ਮਾਰਨ ਲੱਗ ਜਾਂਦੇ ਨੇ। ਦਰਿਆ ਤੁਸੀਂ ਦੇਖੋ ਕਿੱਥੋਂ ਚੌੜਾ ਚੌੜਾਈ ਤੋਂ ਜਾ ਕੇ ਉਹ ਕਿੰਨਾ ਦਾ ਕਿੰਨਾ ਹੋਈ ਜਾਂਦਾ, ਦਿਨੋਂ ਦਿਨ ਘਟੀ ਜਾਂਦਾ। ਔਰ ਕਿਸੇ ਦਿਨ ਖੁਦਾ ਨਾ ਖਾਸਤਾ ਲੁਧਿਆਣੇ 'ਤੇ ਕੋਈ ਆਪੱਤੀ ਆ ਜਾਂਦੀ ਆ, ਇਸ ਨਾਲੇ ਦੇ ਰਾਹੀਂ ਬਹੁਤ ਨੁਕਸਾਨ ਹੋਣਾ ਹੈ। ਅਸੀਂ ਬਾਰ-ਬਾਰ ਪਿੱਛੇ ਵੀ congress ਪਾਰਟੀ ਵੱਲੋਂ ਉਹਦੇ ਵਿੱਚ ਪਾਣੀ ਛੱਡਿਆ ਗਿਆ, ਦਰਿਆ ਦਾ ਪਾਣੀ ਛੱਡਿਆ ਗਿਆ ਸੀ, ਉਹਨੂੰ ਉਹਦੇ ਨਾਲ ਕੀ ਹੋਇਆ?
ਬਿਲਕੁਲ ਬਾਹਰ ਆ ਗਿਆ।
ਉਹਦੇ ਨਾਲ ਹੋਰ ਜ਼ਿਆਦਾ ਨੁਕਸਾਨ ਹੋਇਆ। ਦੇਖੋ ਜਿਹੜੇ ਲੋਕ ਇਹਦੇ ਇਹਦਾ ਇਹਦਾ ਵਿਰੋਧ ਕਰ ਰਹੇ ਨੇ, ਉਹ ਸਾਰੇ ਉਹੀ ਬੰਦੇ ਨੇ ਜੋ ਇਹਨੂੰ ਗੰਦਾ ਕਰਦੇ ਪਏ ਨੇ। ਮੈਂ ਖੁੱਲ੍ਹ ਕੇ ਨਾਮ ਨਹੀਂ ਲੈਣਾ ਚਾਹੁੰਦਾ, ਇਲੈਕਸ਼ਨ ਦਾ ਦੌਰਾ, ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਹੋਵੇਗੀ। ਮੈਂ ਕਿਸੇ ਤੇ ਸਿੱਧਾ ਸਿੱਧਾ ਆਰੋਪ ਨਹੀਂ ਲਾ ਸਕਦਾ। ਇਲੈਕਸ਼ਨਾਂ ਤੋਂ ਬਾਅਦ ਮੈਂ ਤਾਂ ਤੁਹਾਨੂੰ ਖੁੱਲ੍ਹੇ ਲਫ਼ਜ਼ਾਂ ਦੇ ਨਾਲ ਲਿਖਤ ਦੇ ਵਿੱਚ ਤੁਹਾਨੂੰ ਜਵਾਬ ਦੇ ਸਕਦਾ ਕਿ ਵੀ ਇਹਦੀ ਰੱਖਿਆ ਕੌਣ ਕਰਦਾ ਪਿਆ ਆ। ਇਹਨੂੰ ਬਚਾਉਣ ਵਾਸਤੇ ਖੁਦ ਐਂਟੀ ਐਨ ਜੀ ਓ ਬਣਾ ਕੇ ਲੋਕੀ ਘੁੰਮਦੇ ਪਏ ਨੇ। ਉਹ ਖੁਦ ਉਹੀ ਚੀਜ਼ਾਂ ਦੇ ਮਾਲਕ ਨੇ ਜਿਹੜੇ ਉਹਨੂੰ ਗੰਦਾ ਕਰਦੇ ਪਏ ਨੇ, ਜਿਹੜੇ ਉਹਨੂੰ ਸਾਫ਼ ਹੋਣ ਦੀ ਕੋਸ਼ਿਸ਼ ਨਹੀਂ ਕਰਨ ਦੇ ਰਹੇ, ਨਾ ਕਰਨ ਦੇ ਰਹੇ ਨੇ। ਜਿਹੜਾ ਪੈਸਾ ਆ ਰਿਹਾ ਆ, ਹੁਣ ਤੁਸੀਂ ਫਿਲਹਾਲ ਦੀ ਘੜੀ ਪਿੱਛੇ ਦੇਖੋ, ਜਿਹੜੀ ਮੌਜੂਦਾ ਸਰਕਾਰ ਸੀਗੀਆਂ ਪਿੱਛੇ ਵਾਲੀਆਂ, ਉਹਨਾਂ ਨੇ ਉਹ ਬੁੱਢੇ ਨਾਲੇ ਦੇ ਆਲੇ ਦੁਆਲੇ ਲੇਅਰਿੰਗ ਖੜੀ ਕੀਤੀਆਂ, ਉਹ ਕਲੀਅਰ ਕੀਤੀਆਂ, ਤੋੜਤੀਆਂ, ਫਿਰ ਪਾਰਕ ਬਣਾਤਾ, ਫਿਰ ਲਾਈਨ ਪਾ ਪਾਈਪ ਲਾਈਨ ਪਾਤੀ, ਹੁਣ ਫਿਰ ਦੁਬਾਰਾ ਨਵੇਂ ਸਿਰੇ ਤੋਂ ਪਾਤੀਆਂ। ਜਦ ਤੁਹਾਨੂੰ ਪਤਾ ਸੀਗਾ ਕਿ ਵੀ ਲੇਅਰਿੰਗ ਪੈਣੀ ਆ, ਪਾਈਪ ਲਾਈਨ ਪਾਣੀ ਆ, ਫਿਰ ਤੁਸੀਂ ਕਿਉਂ ਉਹਦੇ ਉੱਪਰ ਤੁਸੀਂ ਜਾਲੀਆਂ ਦਾ ਖਰਚਾ ਕੀਤਾ? ਕਿਉਂ ਲੱਖਾਂ ਹਜ਼ਾਰਾਂ ਰੁਪਏ ਦਾ ਖਰਚਾ ਕਰਕੇ ਤੁਸੀਂ ਉਹਨੂੰ ਨੁਕਸਾਨ ਦੇ ਵਿੱਚ ਪਹੁੰਚਾਇਆ?
ਨਹੀਂ, ਪਰ ਉਹ ਪਿੱਛੇ ਸੰਤ ਸੰਤ ਸੀਚੇਵਾਲ ਜੀ ਜਿਹੜੇ ਆਪ ਆਮ ਆਦਮੀ ਪਾਰਟੀ ਦੇ ਮੈਂਬਰ, ਰਾਜ ਸਭਾ ਮੈਂਬਰ ਹੈ, ਬਿਲਕੁਲ ਸ਼ੁਰੂ ਤੋਂ ਸੀਰੀਅਸ ਰਹੇ ਪਰਿਆਵਰਨ ਬਚਾਉਣ ਵਾਸਤੇ, ਹਮੇਸ਼ਾ ਹੀ ਨਵੇਂ ਨਵੇਂ ਇਨੀਸ਼ੀ ਉਪਰਾਲੇ ਕੀਤੇ ਆ। ਲਾਸਟ ਪਿਛਲੇ ਦੋ ਮਹੀਨੇ ਪਹਿਲਾਂ ਹੀ ਉਹਨਾਂ ਨੇ ਬੂਟੇ ਵੀ ਲਗਾਏ ਸਾਈਡ ਦੇ, ਜੇ ਗਊ ਘਾਟ ਏਰੀਆ ਦੇ ਵਿੱਚ ਲਗਾਇਆ। ਹਮੇਸ਼ਾ ਇਸ ਨੂੰ ਲੈ ਕੇ ਫਟਕਾਰ ਵੀ ਲਵਾਈ ਹੈ, punjab ਪੋਲਿਊਸ਼ਨ ਬੋਰਡ ਨੂੰ ਫਟਕਾਰ ਵੀ ਲਗਾਈ ਹੈ, ਇੱਥੋਂ ਤੱਕ ਕਿ ਨਗਰ ਨਿਗਮ ਅਧਿਕਾਰੀ ਫਟਕਾਰ ਲਗਾਈ ਵੀ ਇਹਦਾ ਜਿਹੜਾ ਗੰਦ ਕਿਉਂ ਪੈ ਰਿਹਾ ਬਾਰ ਬਾਰ, ਕਿਉਂ ਨੇ ਆਖਿਰ ਕਿਉਂ ਲੋਕ ਸਮਝ ਨਹੀਂ ਕਿ ਕੀ ਗੱਲ ਕੀ ਹੋ, ਮੇਨ ਮੁੱਦਾ ਕੀ, ਲੁਧਿਆਣੇ ਕਿਉਂ ਨਹੀਂ ਅਕਸ਼ਰ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਕਿਉਂ ਨਹੀਂ ਬਣਨ ਦੇ ਰਹੇ?
ਦੇਖੋ ਜੀ, ਮੈਂ ਉਹਨਾਂ ਦੀ ਸੀਚੇਵਾਲ ਜੀ ਦੀ ਮੈਂ ਕਦਰ ਕਰਦਾ, ਉਹਨਾਂ ਦੀ ਉਹਨਾਂ ਦੀ ਜਿਹੜੀ ਭਾਵਨਾਵਾਂ ਆ, ਮੈਂ ਵੀ ਉਸੀ ਭਾਵਨਾ ਦੇ ਵਿੱਚ ਡੁੱਲਦਾ ਆ। ਮੈਂ ਵੀ ਉਹੀ ਚੀਜ਼ ਚਾਹੁੰਦਾ ਆ ਜੋ ਉਹ ਚਾਹੁੰਦੇ ਨੇ। ਉਹਨਾਂ ਦੇ ਨਾਲ ਸਾਡਾ ਸੰਪਰਕ ਵੀ ਜਾਰੀ ਆ ਅਤੇ ਨਾਲੇ ਉਹ ਤਿਆਰ ਨੇ। ਅਸੀਂ ਵੀ ਫਿਲਹਾਲ ਦੀ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਇਹ ਵੀ ਕਲੀਅਰ ਹੋ ਜਾਏਗਾ ਕਿ ਵੀ ਅਸੀਂ ਇਕੱਠੇ ਇਸ ਕੰਮ ਨੂੰ ਕਰਨ ਲੱਗੇ, ਸਾਡੀ ਐਨ ਜੀ ਓ ਮਿਲ ਕੇ ਕੰਮ ਕਰਨ ਲੱਗੇ। ਜਦੋਂ ਵੀ ਸੱਦਾ ਦਿੱਤਾ ਜਾਂਦਾ ਆ, ਸਾਡੇ ਵਰਗੇ ਲੋਕਾਂ ਨੂੰ ਉੱਥੋਂ ਉਸ ਸੱਦੇ ਵਿੱਚੋਂ ਕੱਢ ਦਿੱਤਾ ਜਾਂਦਾ ਆ। ਕਿਉਂ? ਅਸੀਂ ਉੱਥੇ ਗੱਲ ਵਾਪਸੀ ਦੀ ਮੰਗਣੀ ਆ ਨਾ ਕਿ ਵੀ ਉਹ ਕਿੱਥੇ ਗਿਆ ਪੈਸਾ ਜਿਹੜਾ ਡਿਵੈਲਪਮੈਂਟ ਵਾਸਤੇ ਸੀਗਾ, ਤੇ ਇਹ ਕਿਉਂ ਜਾਲੀਆਂ ਲਗਾਈਆਂ ਗਈਆਂ, ਫਿਰ ਪਾਈਪਾਂ ਵਾਸਤੇ ਕਿਉਂ ਪੱਟਿਆ ਗਿਆ ਦੁਬਾਰਾ? ਇਹ ਸਾਰੀਆਂ ਚੀਜ਼ਾਂ ਅਸੀਂ ਪੁੱਛਣ ਵਾਲੇ ਆ ਨਾ। ਜਿਹੜੇ ਪੁਲ ਬਣੇ ਪਏ ਨੇ ਉਹਨਾਂ ਨੂੰ ਸ਼ੁਰੂ ਕਿਉਂ ਨਹੀਂ ਕਰਵਾਇਆ ਗਿਆ? ਲੋਕੀ ਕਿਉਂ ਪਰੇਸ਼ਾਨ ਨੇ ਉੱਥੇ? ਇਹ ਸਾਰੀਆਂ ਚੀਜ਼ਾਂ ਸਾਡੀਆਂ ਪੁੱਛਣ ਵਾਲੀਆਂ, ਅਸੀਂ ਪੁੱਛ ਰਹੇ ਹਾਂ। ਕੰਪਲੇਂਟੈਂਟ ਆ, ਮੌਜੂਦਾ ਕੰਪਲੇਂਟੈਂਟ ਆ, ਸਾਡੇ ਨਾਲ ਕੋਈ ਬੰਦਾ ਐਸਾ ਨਹੀਂ ਕਹਿ ਸਕਦੇ ਕਿ ਵੀ ਜਿਹੜਾ ਇਸ ਚੀਜ਼ ਦੇ ਉੱਪਰ ਨਾ ਕੰਮ ਕਰਦਾ ਹੋਵੇ। ਸਾਡੀ ਸਾਰੀ ਸੰਸਥਾ ਇਹਦੇ ਉੱਪਰ ਕੰਮ ਕਰਦੀ। ਅਸੀਂ ਕਾਰਪੋਰੇਸ਼ਨ ਨੂੰ ਵੀ ਕਿਹਾ ਕਿ ਸਾਨੂੰ ਕੁਝ ਇਹੋ ਜਿਹੀ ਜਾਲੀਆਂ ਦਿੱਤੀ ਜਾਣ ਜਿਹਦੇ ਨਾਲ ਅਸੀਂ ਇਸ ਨੂੰ ਰੋਕ ਲਗਾਈ ਜਾਵੇ ਗੰਦੇ ਨਾਲੇ ਨੂੰ, ਇਹਦੇ ਪਾਣੀ ਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਸਾਫ਼ ਕੀਤਾ ਜਾਵੇ। ਇਕੱਲਾ ਪਾਣੀ ਛੱਡਣ ਦੇ ਨਾਲ ਕੁਛ ਨਹੀਂ ਹੋਣਾ ਉੱਥੇ, ਪਹਿਲੇ ਉਹਦੀ ਗੰਦਗੀ ਵੀ ਕਢਵਾਈ ਜਾਣੀ ਆ। ਅਸੀਂ ਸਮੇਂ-ਸਮੇਂ 'ਤੇ ਇਹ ਵੀ ਕਹਿੰਦੇ ਕਿ ਵੀ ਸਾਨੂੰ ਤੁਸੀਂ ਮਸ਼ੀਨਰੀ ਪ੍ਰੋਵਾਈਡ ਕਰਾਓ, ਸਾਨੂੰ ਬੰਦੇ, ਸਾਡੇ ਕੋਲ ਟੀਮ ਹੈ, ਸਾਡੇ ਕੋਲ ਸਾਡੇ ਵਲੰਟੀਅਰ ਹੈਗੇ ਆ, ਪਰ ਕੰਮ ਤਾਂ ਕਰਨ ਦਿਓ ਨਾ। ਮਸ਼ੀਨਰੀ ਤਾਂ ਉਹਨਾਂ ਕੋਲ ਹੈ ਨਾ, ਅਸੀਂ ਨਾਲ ਲੱਗ ਕੇ ਹੀ ਮਦਦ ਕਰ ਸਕਦੇ ਹਾਂ, ਹੋਰ ਕੁਛ ਨਹੀਂ ਕਰ ਸਕਦੇ।
ਸ਼ਹਿਰ ਦੀ ਹੋਰ ਸਮੱਸਿਆ ਦੀ ਗੱਲ ਹੈ, ਸਮਾਰਟ ਸਿਟੀ ਦਾ ਦਰਜਾ ਮਿਲਿਆ ਲੁਧਿਆਣੇ ਨੂੰ,
ਹਾਂਜੀ
ਮੰਨਦੇ ਹੋ ਸਮਾਰਟ ਸਿਟੀ ਹੈ ਕਿ ਨਹੀਂ ਹੈ?
ਸਰ, ਸਮਾਰਟ ਸਿਟੀ ਜਿਹੜਾ ਤਾਂ ਪਹਿਲਾਂ ਹੀ ਮੈਂ ਕਹਿੰਦਾ ਜਿਹੜਾ ਲੁਧਿਆਣੇ ਦੇ ਵਿੱਚ ਸਮਾਰਟ ਸਿਟੀ ਦੇ ਵਿੱਚ ਤੁਸੀਂ ਮੇਰੇ ਖਿਆਲ 'ਚ ਮੈਂ ਤੁਹਾਨੂੰ ਜਾਣਕਾਰੀ ਦੇ ਦੇਵਾਂ, ਲੁਧਿਆਣੇ ਦੇ ਵਿੱਚ ਸਮਾਰਟ ਸਿਟੀ ਸਿਰਫ ਤਿੰਨ ਮਹੱਲਿਆਂ ਦੇ ਵਿੱਚ ਹੋਈ ਆ, ਸਰਾਭਾ ਨਗਰ, ਗੁਰਦੇਵ ਨਗਰ ਤੇ ਘੁਮਾਰ ਮੰਡੀ, ਇੱਕ ਪ੍ਰੇਮ ਨਗਰ, ਉਹ ਵਿੱਚ ਹੀ ਆਉਂਦਾ ਘੁਮਾਰ ਮੰਡੀ ਦੇ। ਉਹ ਤਿੰਨ ਏਰੀਏ ਜਿਹੜੇ ਸਮਾਰਟ ਸਿਟੀ ਆ, ਜਿਹੜੇ ਪਹਿਲਾਂ ਹੀ ਪੋਸ਼ ਏਰੀਏ ਨੇ, ਉਹਨਾਂ ਦੇ ਵਿੱਚ ਜਿਹੜੀਆਂ ਪਾਈਪਲਾਈਨਸ ਚੱਲ ਰਹੀਆਂ ਆ, ਜਿਹੜੇ ਆਪਣਾ ਸੀਵਰੇਜ ਦੀ ਜਿਹੜੀ ਪਹਿਲਾਂ ਹੀ ਜਿਹੜੀਆਂ ਪਾਈਪਲਾਈਨ ਸੀਵਰੇਜ ਪਾਣੀ ਦੀਆਂ ਲਾਈਨਾਂ ਐਡਵਾਂਸ 'ਚ ਪੈ ਚੁੱਕੀਆਂ ਆ।
ਪੋਸ਼ ਏਰੀਆ
ਕੀ ਗੱਲ, ਲੁਧਿਆਣਾ ਇਕੱਲਾ ਸਿਰਫ ਤਿੰਨ ਤਿੰਨ ਮਹੱਲਿਆਂ ਦਾ ਹੀ ਆ, ਤਿੰਨ ਏਰੀਆ ਦਾ ਹੀ ਆ, ਹੋਰ ਲੁਧਿਆਣਾ ਨਹੀਂ ਹੈ? ਮੈਨੂੰ ਲੋਕੀ ਲੋਕ ਸਭਾ ਦੇ ਵਿੱਚ ਪਹੁੰਚਾਉਣ, ਜਿਤਾਉਣ, ਮੈਂ ਪੂਰੇ ਲੁਧਿਆਣੇ ਨੂੰ ਸਮਾਰਟ ਸਿਟੀ ਵਾਸਤੇ ਪਾਸ ਕਰਾਵਾਂਗਾ। ਔਰ ਜਿਹੜੇ ਬੈਨੀਫਿਟ ਪੋਸ਼ ਏਰੀਏ ਵਾਲੇ ਆਨੰਦ ਮਾਣਨਗੇ, ਮੈਂ ਹਰ ਏਰੀਏ ਦੇ ਵਿੱਚ ਕਰਵਾਵਾਂਗਾ।
ਉਦਯੋਗਿਕ ਨਗਰੀ ਹੈ, ਹੈਂਡ ਟੂਲ ਇੰਡਸਟਰੀ ਇੱਥੇ ਹੈ, ਸਾਈਕਲ ਇੰਡਸਟਰੀ ਇੱਥੇ ਆ, ਹੌਜ਼ਰੀ ਇੰਡਸਟਰੀ ਹੈ। ਇਹ ਚਾਰਾਂ ਇੰਡਸਟਰੀ ਦੇ ਉੱਪਰ ਭਾਰਤ ਦੀ ਜਿਹੜੀ ਜੀ ਡੀ ਪੀ ਗਰੋਥ ਡਿਪੈਂਡ ਕਰਦੀ ਹੈ, ਕਿਉਂਕਿ ਲੁਧਿਆਣਾ ਮਾਨਚੈਸਟਰ ਹੈ। ਉਸ ਦੇ ਬਾਵਜੂਦ ਫੋਕਲ ਪੁਆਇੰਟ ਏਰੀਆ ਕਾਫੀ ਅਨਡਿਵੈਲਪ ਕਹਿ ਲਓ, ਭਾਵੇਂ ਜੋ ਮਰਜ਼ੀ ਕਹਿ ਲਓ, ਸੜਕਾਂ ਦਾ ਬੁਰਾ ਹਾਲ ਹੈ, ਉਹ 'ਚ ਕੋਈ ਵਿਵਸਥਾ ਨਹੀਂ ਹੈ। ਉੱਥੇ ਜਿੱਥੇ ਜਾਈਏ ਸੜਕਾਂ ਦਾ ਬੁਰਾ ਹਾਲ ਹੈ, ਸੀਵਰੇਜ ਸਿਸਟਮ ਨਹੀਂ ਹੈ। ਜਮਾਲਪੁਰ ਜਿਹੜਾ ਮੇਨ ਚੌਂਕ ਆ, ਉੱਥੋਂ ਬਰਸਾਤਾਂ ਵੇਲੇ ਓਵਰਫਲੋ ਹੁੰਦਾ ਹੈ, ਉੱਥੋਂ ਅੱਜ ਤੱਕ ਬਿਲਕੁਲ ਠੀਕ ਨਹੀਂ ਹੋਇਆ। ਆਪਾਂ ਫਿਰ ਬੁੱਢੇ ਨਾਲੇ ਦਾ ਇਸ਼ੂ ਖ ਖੜ੍ਹਾ ਕਰ ਲੈਂਦੇ ਹਾਂ। ਸੀਵਰੇਜ ਪ੍ਰਣਾਲੀ ਤਾਂ ਆਪਣੀ ਹਜੇ ਤੱਕ ਸਮੱਸਿਆ ਸਹੀ ਨਹੀਂ ਹੋਈ। ਕਿਸ ਤਰ੍ਹਾਂ ਦੇਖਦੇ ਹੋ ਵੀ ਕਿਉਂ ਲੁਧਿਆਣੇ ਸ਼ਹਿਰ ਨੂੰ ਐਡਾ ਵੱਡਾ ਇੰਡਸਟਰੀ ਹੱਬ ਹੋਣ ਦੇ ਬਾਵਜੂਦ ਉਹ ਮੁਕਾਮ ਕਿਉਂ ਨਹੀਂ ਹਾਸਲ ਹੋਇਆ?
ਸਰ, ਸਰਕਾਰਾਂ ਫੇਲ ਨੇ। ਸਰਕਾਰਾਂ ਕੀ ਕਰਦੀਆਂ ਨੇ? ਪਹਿਲਾਂ ਜਿਹੜੇ ਲੋਕ ਕਲੋਨੀਆਂ ਨੂੰ ਆਪਣਾ ਪਾ ਲੈਂਦੇ ਨੇ ਆਪਣੀ ਮਨਮਰਜ਼ੀਆਂ ਨਾਲ, ਬਾਅਦ 'ਚੋਂ ਉਹਨਾਂ ਤੋਂ ਮੋਟੇ ਪੈਸੇ ਵਸੂਲੇ ਜਾਂਦੇ ਆ ਟੈਕਸਾਂ ਦੇ ਨਾਂ 'ਤੇ, ਫਾਈਨ ਦੇ ਨਾਮ 'ਤੇ। ਇਹਨਾਂ ਨੂੰ ਬਸ ਇਹੀ ਕੰਮ ਆ ਸਾਰਿਆਂ ਨੂੰ। ਜੇ ਪਹਿਲਾਂ ਹੀ ਪਲੈਨਿੰਗ ਕੀਤੀ ਜਾਵੇ, ਪਲੈਨਿੰਗ ਦੇ ਨਾਲ ਕਲੋਨੀਆਂ ਕੱਟੀਆਂ ਜਾਣ, ਪਲੈਨਿੰਗ ਦੇ ਨਾਲ ਸਾਰਾ ਕੰਮ ਕੀਤਾ ਜਾਵੇ, ਸਭ ਤੋਂ ਪਹਿਲਾਂ ਸੀਵਰੇਜ ਦੀ ਸਮੱਸਿਆ ਉੱਥੋਂ ਖਤਮ ਹੋਊਗੀ।
ਤੁਸੀਂ ਤੁਸੀਂ ਪਲੈਨਿੰਗ ਪਲੈਨਿੰਗ ਕਲੋਨੀ ਦੀ ਗੱਲ ਕਰਦੇ ਹੋ, ਚਾਰ ਹਜ਼ਾਰ ਤੋਂ ਵੱਧ ਤਾਂ ਕਲੋਨੀ ਲੁਧਿਆਣੇ ਵੀ ਗੱਲ ਕਰਦੇ, ਇਲੀਗਲ ਕਲੋਨੀਆਂ ਜਿਹੜੀਆਂ ਸਰਕਾਰ ਨੇ ਕਿਹਾ ਵੀ ਇਲੀਗਲ ਕਲੋਨੀ ਹੈ, ਉੱਥੇ ਐਕਸ਼ਨ ਵੀ ਦਿੱਤਾ ਪਿੱਛੇ ਪੰਜਾਬ ਸਰਕਾਰ ਨੇ।
ਜਿਹੜੇ ਪਲੈਨਿੰਗ ਬੋਰਡ ਦਫ਼ਤਰ ਬਣਾਏ ਹੋਏ ਨੇ, ਫਿਰ ਤਾਲੇ ਲਵਾ ਦਿਓ ਉਹਨਾਂ ਨੂੰ।
ਹੂੰ
ਜੇ ਉਹ ਕੰਮ ਹੀ ਨਹੀਂ ਕਰਦੇ, ਜੇ ਉਹਨਾਂ ਕੋਲ ਕੰਪਲੇਂਟਾਂ ਜਾਂਦੀਆਂ, ਉਹਨਾਂ ਤੇ ਕੰਮ ਨਹੀਂ ਕਰਦੇ, ਉਹ ਆਪਣੇ ਅਫਸਰਾਂ ਨੂੰ ਭੇਜਦੇ ਨੇ, ਕੰਮ ਬੰਦ ਕਰਾ ਦਿੰਦੇ, ਤੀਜੇ ਦਿਨ ਉੱਥੇ ਫਿਰ ਘਰ ਬਣੇ ਹੁੰਦੇ ਨੇ। ਪਲੈਨਿੰਗ ਬੋਰਡ ਦੇ ਜਿਹੜੇ ਆਪਣੇ ਇੱਥੇ ਲੁਧਿਆਣਾ ਗਲਾਡਾ ਇੰਪਰੂਵਮੈਂਟ ਟਰਸਟ ਕਾਰਪੋਰੇਸ਼ਨ ਕੀ ਕਰਦਾ ਪਿਆ ਆ? ਅੰਨਾ ਆ, ਸੁੱਤਾ ਹੋਇਆ ਉਹ? ਉਹਨਾਂ ਦੇ ਅਫਸਰਾਂ ਤੋਂ ਕੰਮ ਕਿਉਂ ਨਹੀਂ ਕਰਵਾਇਆ ਜਾਂਦਾ?
ਜੇ ਮਿਲੀ ਭਗਤ ਹੈਗੀ ਮੰਨਦੇ, ਬਲੈਕ ਸਪੌਟ ਇੱਥੇ ਅੰਦਰ ਕਾਲੇ ਭੇਡਾਂ, ਕਾਲੀਆਂ ਭੇਡਾਂ ਹੈਗੀਆਂ।
ਬਿਲਕੁਲ ਸਰ, ਬਿਲਕੁਲ, ਮੈਂ ਕਹਿੰਦਾ ਜੀ ਬਿਲਕੁਲ। ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਹਜੇ ਆਪਾਂ ਗੱਲ ਕਰ ਰਹੇ ਸੀਵਰੇਜ ਪ੍ਰਣਾਲੀ ਦੀ ਗੱਲ ਕਰੀਏ, ਮੈਂ ਤੁਹਾਨੂੰ ਕਿਹਾ ਕਿ ਵੀ ਜਦੋਂ ਤੱਕ ਪਲੈਨਿੰਗ ਦੇ ਨਾਲ ਕਲੋਨੀਆਂ ਨਹੀਂ ਕੱਟੀ ਜਾਣਗੀਆਂ, ਇੰਡਸਟਰੀ ਨਹੀਂ ਕੱਟੀ ਜਾਏਗੀ, ਇਹ ਇਹ ਸਮੱਸਿਆ ਇਹ ਸਮੱਸਿਆ ਕੋਹੜ ਬਣ ਜਾਏਗਾ, ਇਹਨੂੰ ਸਾਫ਼ ਕਰਨਾ ਬਹੁਤ ਮੁਸ਼ਕਿਲ ਹੋ ਜਾਏਗਾ। ਕਿਸੇ ਦਾ ਮਕਾਨ ਤੋੜਨਾ ਉਹ ਸਾਡੇ ਵਰਗੇ ਬੰਦੇ ਵਾਸਤੇ ਵੀ ਬੜੀ ਮੁਸ਼ਕਿਲ ਖੜੀ ਹੋ ਜਾਏਗੀ।
ਬਿਲਕੁਲ, ਮੈਂ ਤੁਹਾਨੂੰ ਗੱਲ ਤੁਸੀਂ ਜਿਸ ਤੁਸੀਂ ਤੁਸੀਂ ਗੱਲ ਕੀਤੀ ਮਕਾਨ ਤੋੜ ਦਿੰਦੇ ਆ, ਤੁਹਾਨੂੰ ਯਾਦ ਹੋਣਾ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਸੌਰੀ ਸੱਤ ਸਾਲ ਪਹਿਲਾਂ ਇੰਸੀਡੈਂਟ ਹੋਇਆ ਸੀ ਤੁਹਾਡੇ ਪਵਿੱਤਰ ਹੈਬੋਵਾਲ ਦੇ ਪਵਿੱਤਰ ਨਗਰ ਦੇ ਵਿੱਚ। ਪਹਿਲਾਂ ਕਲੋਨੀਆਂ ਬਸ ਗਈਆਂ, ਉਹਨੂੰ ਐਜ਼ ਏ ਇਲੀਗਲ ਕਰਕੇ ਬਿਲਕੁਲ ਕੁਛ ਹੀ ਘੰਟਿਆਂ ਬਾਅਦ ਉਹ ਬਿਲਕੁਲ ਇੰਨੇ ਲੋਕਾਂ ਨੂੰ, ਚਾਰ ਹਜ਼ਾਰ ਤੋਂ ਵੱਧ ਲੋਕਾਂ ਨੂੰ ਡੈਮੋਲਿਸ਼ ਕੀਤਾ ਗਿਆ। ਉਹ ਹਜੇ ਵੀ ਨਿਆਂ ਦੀ ਨਿਆਂ ਮੰਗਦੇ ਆ, ਕਿੱਥੇ ਗਿਆ ਕੰਮ ਉਹ?
ਸਰ, ਇਹ ਇਕੱਲਾ ਤੁਸੀਂ ਦੇਖੋ, ਇੱਕ ਪਵਿੱਤਰ ਨਗਰ ਦੇ ਪਹਾੜ ਤੋੜ ਦਿੱਤਾ ਇਹਨਾਂ ਨੇ, ਉਸ ਏਰੀਏ ਨੂੰ ਉਹਨਾਂ ਦੇ ਲੋਕਾਂ ਦੇ ਉੱਪਰ ਇਹਨਾਂ ਨੇ ਪਹਾੜ ਤੋੜ ਦਿੱਤਾ। ਸੇਮ ਨਾਲਾ ਕਿੱਥੋਂ ਸ਼ੁਰੂ ਹੁੰਦਾ ਆ, ਕਿੱਥੋਂ ਸ਼ੁਰੂ ਹੋ ਕੇ ਕਿੱਥੇ ਖਤਮ ਹੁੰਦਾ ਆ? ਕਿਉਂ ਉੱਥੇ ਲੋਕ ਨਹੀਂ ਰਹਿੰਦੇ ਸੀਗੇ? ਉਹਨਾਂ ਨੂੰ ਕਿਉਂ ਨਹੀਂ ਇਹਨਾਂ ਨੇ ਜਾ ਕੇ ਕੀਤਾ? ਇਹ ਸਾਰੀਆਂ ਉਹਦੀ ਵੀ ਸਾਡੀ ਕੰਪਲੇਂਟ ਆ, ਅਸੀਂ ਵੀ ਸਾਡੀ ਐਨ ਜੀ ਓ ਵੱਲੋਂ ਕੰਪਲੇਂਟ ਆ ਉਹਦੀ, ਅਸੀਂ ਅੱਜ ਵੀ ਉਸ ਕੰਪਲੇਂਟ ਦੇ ਉੱਪਰ ਕੰਮ ਕਰਦੇ ਪਏ ਆ, ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਮੈਂ ਹਾਰ ਕੇ, ਮੈਂ ਸਿਸਟਮ ਦੇ ਵਿੱਚੋਂ ਸਾਰਾ ਹਾਰ ਕੇ ਅੱਜ ਆਪਣੇ ਜਿੱਤਣ ਵਾਸਤੇ ਇੱਥੇ ਖੜਾ ਹੋਇਆ ਕਿ ਮੈਂ ਲੋਕਾਂ ਦੀ ਆਵਾਜ਼ ਬਣਾ ਔਰ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਇਨਸਾਫ ਦਿਵਾ ਸਕਾਂ।
ਪਵਾਰ ਜੀ, ਹਮੇਸ਼ਾ ਜਦੋਂ ਚੁਣਾਵ ਆਉਂਦੇ ਆ ਤਾਂ ਤੁਹਾਡੇ ਵਰਗੇ ਲੋਕ ਪੜ੍ਹੇ ਲਿਖੇ ਹੁੰਦੇ ਆ ਜਾਂ ਸਮਾਜ ਸੇਵੀ ਹੁੰਦੇ ਜਾਂ ਇੰਡਸਟਰੀਜ਼ ਦੇ, ਉਹ ਇਸ ਮੌਕੇ 'ਤੇ ਆ ਕੇ ਜ਼ਿਆਦਾ ਆਵਾਜ਼ਾਂ ਚੱਕਦੇ ਆ ਜਾਂ ਆਪਣੇ ਆਪ ਨੂੰ ਲੋਕਾਂ ਸਾਹਮਣੇ ਪ੍ਰੈਜ਼ੈਂਟ ਕਰਦੇ ਵੀ ਅਸੀਂ ਹੈਗੇ ਸੀ, ਇਹ ਕਰਦਾ ਉਹ ਕਰ ਦਾਂਗੇ। ਜੇ ਖੁਦਾ ਨਾ ਖਾਸਤਾ ਤੁਸੀਂ ਇਲੈਕਸ਼ਨ ਹਾਰਦੇ, ਜੇ ਜੇ ਜਿੱਤ ਜਾਂਦੇ ਤੁਸੀਂ ਕੰਮ ਕਰੋਗੇ, ਜੇ ਤੁਹਾਨੂੰ ਲੋਕ ਨਹੀਂ ਪਸੰਦ ਕਰਦੇ, ਤੁਹਾਡੇ ਤੁਹਾਨੂੰ ਫਤਵਾ ਨਹੀਂ ਦਿੰਦੇ, ਤੁਸੀਂ ਫਿਰ ਕੀ ਇਹ ਮੁੱਦੇ ਦੁਬਾਰਾ ਚੱਕ ਉਹੀ ਚੱਕ ਹੋ ਮੁੱਦੇ ਭਖਣਗੇ ਕਿ ਉਹੀ ਪੱਖ ਠੰਡੇ ਬਸਤੇ ਪੈ ਜਾਣਗੇ?
ਸ਼ਰਮਾ ਜੀ, ਮੁੱਦੇ ਅੱਜ ਵੀ ਚੱਲ ਰਹੇ ਨੇ ਮੇਰੇ ਕੋਲ, ਤੁਸੀਂ ਬਾਏ ਡੇਟ ਚੈੱਕ ਕਰੋ, ਮੇਰੇ ਕੋਲ ਕਾਗਜ਼ ਪਏ ਨੇ ਸਾਰੇ, ਮੈਂ ਤੁਹਾਨੂੰ ਇੱਕ ਇੱਕ ਡਿਟੇਲ ਦਿਖਾ ਦਾਂਗਾ। ਨਾ ਮੈਂ ਕਦੀ ਬੈਠਿਆ, ਨਾ ਮੈਂ ਕਦੀ ਬੈਠਾਂਗਾ, ਮੇਰੇ ਹਮੇਸ਼ਾ ਮੈਂ ਅਪਡੇਟ ਆ ਕਾਗਜ਼ ਕਾਰਵਾਈ ਦੇ ਵਿੱਚ। ਮੈਂ ਇੱਕ ਠੀਕ ਹੈ, ਮੈਂ ਜਨ ਪ੍ਰਤੀਨਿਧੀ, ਮੈਂ ਲੋਕਾਂ ਦੇ ਅੱਗੇ ਮੀਡੀਆ 'ਚ ਨਹੀਂ ਆ ਰਿਹਾ ਸੀਗਾ ਜਾਂ ਮੈਂ ਲੋਕਾਂ ਦੇ ਅੱਗੇ ਨਹੀਂ ਕੰਮ ਕਰ ਰਿਹਾ। ਕਿਉਂ? ਕਿਉਂਕਿ ਜਦ ਤੱਕ ਅਜੇ ਕੁਝ ਸੈਟਲ ਹੀ ਨਹੀਂ ਹੋ ਰਿਹਾ, ਕੋਈ ਗੱਲ ਹੀ ਨਹੀਂ ਬਣ ਰਹੀ, ਕੋਈ ਪਾਸ ਹੀ ਨਹੀਂ ਕਰ ਰਿਹਾ, ਕੋਈ ਆਫੀਸਰ ਕਿਸੇ ਚੀਜ਼ ਨੂੰ ਕਿਸੇ ਨੂੰ ਅੰਜਾਮ ਹੀ ਨਹੀਂ ਦੇ ਰਿਹਾ, ਤੇ ਮੈਂ ਲੋਕਾਂ 'ਚ ਕੀ ਦੱਸਾਂਗੇ ਵੀ ਮੈਂ ਕੀ ਕਰਕੇ ਆਇਆ। ਹਾਂ, ਕਾਗਜ਼ਾਂ ਦੀ ਮੇਰੇ ਇੱਕ ਕਾਗਜ਼ ਤੋਂ ਸ਼ੁਰੂ ਹੁੰਦਾ ਆ, ਐਨੀ ਐਨੀ ਥੱਦੀਆਂ ਬਣੀਆਂ ਆ, ਉਹਨਾਂ ਦਾ ਮੈਂ ਕੀ ਕਰਾਂ ਦੱਸੋ ਉਹਨਾਂ ਦੇ ਲਈ? ਹਾਂ, ਤੁਸੀਂ ਅਗਰ ਇਹ ਗੱਲ ਕਹਿੰਦੇ ਹੋ ਆਉਣ ਵਾਲਾ ਸਮਾਂ, ਹੁਣ ਮੈਂ ਪੱਕਾ ਹੋ ਗਿਆ ਆ, ਹੁਣ ਤਾਂ ਮੈਂ ਇਹਦਾ ਬੁੱਢੇ ਨਾਲੇ ਦਾ ਔਰ ਜੋ ਇੰਡਸਟਰੀ ਦੀ ਗੱਲ ਆਪਾਂ ਰਹਿ ਗਈ ਆਪਣੀ ਇੰਡਸਟਰੀ ਦੀ ਗੱਲ ਜੋ ਕਰਨ ਜਾ ਰਹੇ ਆ, ਇੰਡਸਟਰੀ ਦਾ ਹਾਲ ਜੋ ਜਿੱਥੇ ਕਲਸਟਰ ਦੇਣਾ ਚਾਹੀਦਾ ਆ ਉੱਥੇ ਦਿੱਤਾ ਨਹੀਂ ਜਾ ਰਿਹਾ।
ਬਿਲਕੁਲ ਬਿਲਕੁਲ ਦਿੱਤਾ ਨਹੀਂ ਜਾਂਦਾ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਤੁਸੀਂ ਇਹ ਦੇਖੋ, ਪੰਜਾਹ ਗੱਜ ਦੀ ਪ੍ਰੋਪਰਟੀ ਦੇ ਵਿੱਚ ਬੰਦਾ ਇੱਕ ਇੰਡਸਟਰੀ ਲਗਾ ਕੇ ਬੈਠ ਗਿਆ, ਛੋਟੇ ਛੋਟੇ ਏਰੀਏ ਨੇ, ਸਮਾਲ ਸਕੇਲ ਇੰਡਸਟਰੀ ਲਗਾ ਕੇ ਬੈਠ ਗਿਆ, ਉੱਥੇ ਜਗ੍ਹਾ ਦੀ ਲੋੜ ਹੈ ਪੰਜ ਸੌ ਗਜ ਦੀ, ਪੰਜ ਸੌ ਵਾਲੇ ਨੂੰ ਇੱਕ ਏਕੜ ਦੀ, ਇੱਕ ਏਕੜ ਵਾਲੇ ਨੂੰ ਇੱਥੇ ਉਲਟ ਚੱਲਦਾ ਆ, ਇੱਥੇ ਇੱਕ ਏਕੜ ਵਾਲੇ ਨੂੰ ਪੰਜ ਸੌ ਗਜ, ਪੰਜ ਸੌ ਗਜ ਵਾਲੇ ਨੂੰ ਪੰਜਾਹ ਗਜ, ਕਲਸਟਰ ਕਿੱਥੋਂ ਪਾਸ ਹੋਊਗਾ?
ਸਮਾਲ ਸਕੇਲ ਇੰਡਸਟਰੀ ਵੀ ਆਉਂਦੀ ਹੈ।
ਫਿਰ ਆਲੇ ਦੁਆਲੇ ਵਾਲੇ ਲੋਕੀ ਉਹਨਾਂ ਦੀ ਕੰਪਲੇਂਟ ਕਰਦੇ ਆ ਕਿ ਜੀ ਇੱਥੇ ਧਮਕਾ ਹੋ ਰਹੀ ਆ, ਧੜਕ ਹੁੰਦੀ ਪਈ ਆ, ਇਹਨੂੰ ਬੰਦ ਕਰੋ, ਪੋਲਿਊਸ਼ਨ ਬੋਰਡ ਜੇ ਉਹ। ਲੋਕਾਂ ਦੇ ਵਿੱਚ ਪਹਿਲਾਂ ਤਾਂ ਉਹਨੂੰ ਤੁਸੀਂ ਇੱਦਾਂ ਦੀ ਪਰਮਿਸ਼ਨ, ਉੱਥੇ ਉਹ ਬੰਦਾ ਕੰਮ ਸ਼ੁਰੂ ਕਰ ਰਿਹਾ, ਤੁਸੀਂ ਉਹਨੂੰ ਪਹਿਲਾਂ ਹੀ ਇਹੋ ਜਿਹੀ ਜਗ੍ਹਾ ਦਿਓ ਜਿੱਥੇ ਕਿ ਇਹ ਦਿੱਕਤਾਂ ਆਉਣ ਨਾ ਔਰ ਲੋਕੀ ਪਰੇਸ਼ਾਨ ਨਾ ਹੋਣ, ਉਹ ਵੀ ਆਪਣਾ ਜੀਵਨ ਸੁਖੀ ਨਾਲ ਕੱਢਣ ਤੇ ਉਹ ਵੀ ਆਪਣੀ ਜਗ੍ਹਾ ਨਾਲ।
ਜੀਵਨ ਦੇ ਵਿੱਚ ਬੰਦਾ ਆਪਣੇ ਡ੍ਰੀਮ ਹਾਊਸ ਬਣਾਉਂਦਾ ਆ, ਜੇ ਉੱਥੇ ਪਰੇਸ਼ਾਨੀਆਂ ਹੋਣਗੀਆਂ ਤਾਂ ਉਹ ਕਿੱਦਾਂ ਜੀਏਗਾ? ਸਾਡੇ ਨਾਲ ਲੁਧਿਆਣੇ ਵਿੱਚ ਤਾਂ ਬਹੁਤ ਵੱਡਾ ਧੱਕਾ ਆ। ਇੱਥੇ ਇੰਡਸਟਰੀ, ਤੁਸੀਂ ਇਹ ਦੇਖੋ, ਇੰਡਸਟਰੀ ਦੇ ਵਾਸਤੇ ਅਸੀਂ ਜਿਹੜੀ ਗੱਲ ਕਰਦੇ ਪਏ, ਮੇਰੇ ਇਹਦੇ ਪੱਤਰ ਦੇ ਵਿੱਚ ਮੈਂ ਲਿਖਿਆ ਹੋਇਆ ਆ, ਇੰਡਸਟਰੀ ਵਾਸਤੇ ਅਸੀਂ ਸਮਾਲ ਸਕੇਲ ਇੰਡਸਟਰੀ ਵਾਸਤੇ ਅਸੀਂ ਜ਼ੀਰੋ ਪਰਸੈਂਟ ਦਰਾਂ ਦੇ ਉੱਪਰ ਅਸੀਂ ਲੋਨ ਦੇਵਾਂਗੇ, ਤਾਂ ਕਿ ਵਪਾਰੀ ਬਚੇ, ਸਕਿੱਲਸ ਬਚਣ, ਕੰਮਕਾਰ ਬਚੇ, ਕਾਮੇ ਬਚਣ ਛੋਟੇ। ਔਰ ਇਹ ਵੀ ਸਾਡਾ ਦੇਸ਼ ਜਿਹੜਾ ਆ ਕਿਤੇ ਪਿੱਛੇ ਨਹੀਂ ਹੈ, ਔਰ ਸਾਡੇ ਦੇਸ਼ ਨੂੰ ਤਰੱਕੀ ਦੇਣ ਵਾਲਾ ਲੁਧਿਆਣਾ ਸ਼ਹਿਰ ਹੈ ਇੰਡਸਟਰੀ ਵਿੱਚ। ਇਹ ਚਾਈਨਾ ਤੋਂ ਘੱਟ ਨਹੀਂ ਹੈ, ਚਾਈਨਾ ਤੋਂ ਕਈ ਉੱਪਰ ਹੈ, ਪਰ ਸਾਨੂੰ ਕੰਮ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਸਹੀ ਤਰੀਕੇ ਨਾਲ। ਸਾਡੇ ਸਾਡੀ ਚੀਜ਼ਾਂ ਦਾ ਦਾਮ ਨਹੀਂ ਦਿੱਤਾ ਜਾਂਦਾ ਸਾਨੂੰ ਤਰੀਕੇ ਦੇ ਨਾਲ, ਸਾਡਾ ਉਹਦਾ ਮੁੱਲ ਨਹੀਂ ਮੋੜਿਆ ਜਾਂਦਾ। ਇਸ ਕਰਕੇ ਇੰਡਸਟਰੀ ਖਤਮ ਹੋ ਰਹੀ ਹੈ, ਬੱਚੇ ਬਾਹਰ ਵੱਲ ਨੂੰ ਜਾ ਰਹੇ ਨੇ, ਇਹਨਾਂ ਦਾ ਵਿਸ਼ਵਾਸ ਉੱਠ ਰਿਹਾ ਆ। ਅਸੀਂ ਵਾਅਦਾ ਕਰਦੇ ਹਾਂ, ਹੁਣ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਹੋਰ ਦੱਸ ਦਿੰਦਾ ਆ, ਵਿਦੇਸ਼ਾਂ ਦੇ ਵਿੱਚ ਬਾਹਰਲੀਆਂ ਕੰਟਰੀਆਂ, ਕੰਟਰੀਆਂ ਦੇ ਨਾਮ ਕਹੋਗੇ ਨਾਮ ਬੋਲ ਦਿੰਦਾ, ਕੰਟਰੀਆਂ ਜ਼ੀਰੋ ਪਰਸੈਂਟ ਦਰਾਂ ਦੇ ਉੱਪਰ, ਇੱਕ ਜਾਂ ਦੋ ਪਰਸੈਂਟ ਦੀ ਦਰ ਦੇ ਉੱਪਰ ਸਾਨੂੰ ਲੋਨ ਦੇਣ ਨੂੰ ਤਿਆਰ ਨੇ ਇੰਡਸਟਰੀ ਨੂੰ, ਔਰ ਵਾਪਸੀ ਤੇ ਸਬਸਿਡੀ ਹੈ ਜਿਹਦੇ ਵਿੱਚ ਸਾਰਾ ਖਤਮ, ਜ਼ੀਰੋ। ਸਾਡੇ ਕੋਲ ਇਹੋ ਜਿਹੀ ਪਲੈਨਿੰਗ ਹੈ। ਮੈਨੂੰ ਲੋਕੀ ਜਿਤਾਉਣ, ਮੈਨੂੰ ਲੋਕ ਸਭਾ ਤੇ ਬਿਠਾਉਣ, ਮੈਂ ਸਵੇਰੇ ਪਾਸ ਕਰਾਵਾਂਗਾ ਇਹ ਚੀਜ਼ਾਂ, ਮੈਂ ਸਵੇਰੇ ਪਾਸ ਕਰਾਵਾਂਗਾ। ਕੰਪਨੀਆਂ ਤਿਆਰ ਬੈਠੀਆਂ ਬਾਹਰਲੀਆਂ।
ਬਹੁਤ ਬਹੁਤ ਵੱਡੀ ਗੱਲ ਤੁਸੀਂ ਕਹਿੰਦੇ ਵੀ ਮੈਂ ਮੈਨੂੰ ਜਿਤਾਨ ਤਾਂ ਮੈਂ ਸਵੇਰੇ ਹੀ ਪਾਸ ਕਰਾ ਦੂੰਗਾ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਸਟੇਟਮੈਂਟ ਹੈ।
ਮੈਂ ਸਰ ਮੈਂ ਮੈਂ ਗਲਤ ਸਟੇਟਮੈਂਟ ਨਹੀਂ ਦੇ ਰਿਹਾ। ਮੈਂ ਤੁਹਾਨੂੰ ਵਿਦਨ, ਮੈਂ ਸ਼ਪਥ ਲੈਣ ਤੋਂ ਠੀਕ ਦੋ ਤੋਂ ਢਾਈ ਮਹੀਨੇ ਬਾਅਦ ਮੈਂ ਤੁਹਾਨੂੰ ਜੇ ਨਾ ਐਕਸ਼ਨ ਚ ਆ ਕੇ ਦਿਖਾਈਆਂ ਸਾਰੀਆਂ ਚੀਜ਼ਾਂ, ਔਰ ਨੋਟੀਫਿਕੇਸ਼ਨ ਵਿਦਨ ਛੇ ਮਹੀਨੇ ਚ ਨੋਟੀਫਿਕੇਸ਼ਨ ਪਾਸ ਹੋਣਗੇ, ਗੱਲਾਂ ਨਹੀਂ ਹੋਣਗੀਆਂ ਖਾਲੀ ਜਿੱਦਾਂ ਭਗਵੰਤ ਮਾਨ ਸਾਹਿਬ ਕਹਿ ਦਿੰਦੇ ਨੇ ਕਿ ਵੀ ਕਲੋਨੀਆਂ ਦੇ ਵਿੱਚ ਮੀਟਰ ਲਾਓ, ਇਹ ਲਾਓ, ਮੁੜ ਕੇ ਨੋਟੀਫਿਕੇਸ਼ਨ ਹੁੰਦਾ ਨਹੀਂ। ਡਿਪਾਰਟਮੈਂਟ ਬੈਠਾ ਆ, ਉਹ ਕਹਿੰਦਾ ਜੀ ਲਿਆਓ ਸਾਡੇ ਕੋਲ, ਲਿਆਓ ਕਾਗਜ਼ ਲਿਆਓ, ਅਸੀਂ ਤੁਹਾਡੇ ਮੀਟਰ ਲਾ ਦਿੰਦੇ ਆ, ਲਿਆਓ ਸਾਡੇ ਕੋਲ ਕਲੋਨੀਆਂ, ਅਸੀਂ ਤੁਹਾਡੀ ਉਹ ਕਰ ਦਿੰਦੇ ਆ, ਐਨ ਓ ਸੀ ਦੇ ਦਿੰਦੇ ਆ। ਐਨ ਓ ਸੀ ਦਾ ਕਿੰਨਾ ਵੱਡਾ ਗਲਾਡਾ ਦਾ ਘਪਲਾ ਤੁਸੀਂ ਦੇਖੋ, ਲੋਕਾਂ ਦੇ ਕੋਲ ਛੇ ਛੇ ਮਹੀਨੇ ਤੋਂ ਕਾਗਜ਼ ਲੈ ਕੇ ਬੈਠੇ ਨੇ, ਫੀਸਾਂ ਜਮਾ ਕੇ, ਜਿੰਨੀ ਦੀ ਰਜਿਸਟਰੀ ਕਰਾਈ ਉਹਨੇ ਦੀ ਐਨ ਓ ਸੀ ਜਮ੍ਹਾਂ ਕਰਾਈ, ਪਰ ਅੱਜ ਤੱਕਰ ਉਹਨਾਂ ਨੂੰ ਐਨ ਓ ਸੀ ਦਾ ਕਾਗਜ਼ ਨਹੀਂ ਮਿਲਦਾ, ਉੱਥੇ ਤੱਕਰ ਲਟਕਦੇ ਫਿਰਦੇ ਨੇ।
ਬਿਲਕੁਲ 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 ਬਿਲਕੁਲ।
ਆਨਲਾਈਨ ਸਿਸਟਮ ਪ੍ਰਣਾਲੀ ਕਰ ਦਿੱਤੀ ਆ, ਆਨਲਾਈਨ ਦੇ ਵਿੱਚ ਹੋਰ ਬੰਦਾ ਖੱਜਲ ਹੋ ਗਿਆ। ਤੁਸੀਂ ਦੱਸੋ ਕਿੱਥੇ ਕਿੱਥੇ ਜਾਣਗੇ ਲੋਕੀ ਲੁਧਿਆਣੇ ਵਾਲੇ?
ਮੰਨਦੇ ਇਸ ਗੱਲ ਨੂੰ ਵੀ ਹਜੇ ਵੀ ਭ੍ਰਿਸ਼ਟਾਚਾਰ ਹੈਵੀ ਹੈ ਸਰਕਾਰੀ ਦਫ਼ਤਰਾਂ ਵਿੱਚ?
ਦੇਖੋ ਸਰ, ਭ੍ਰਿਸ਼ਟਾਚਾਰ ਅਸੀਂ ਜਦੋਂ ਤੱਕ ਸਾਡੇ ਕੋਲ ਚੀਜ਼ ਨਹੀਂ ਨਾ ਆਉਂਦੀ, ਜਦ ਤੱਕ ਕੋਈ ਦਿੰਦਾ ਨਹੀਂ, ਮੈਂ ਇੱਦਾਂ ਇੰਨਾ ਵੱਡਾ ਇਲਜ਼ਾਮ ਕਿਸੇ ਦੇ ਉੱਪਰ ਲਗਾਵਾਂ ਜਦ ਤੱਕ ਮੇਰੇ ਕੋਲ ਲੋਕ ਨਹੀਂ।
ਹੂੰ ਨਹੀਂ ਹੈ ਕਿ ਨਹੀਂ ਹੈ? ਮਤਲਬ ਹੈਗਾ, ਮੰਨਦੇ ਇਸ ਗੱਲ ਨੂੰ?
ਸਰ ਹੈਗਾ, ਹੈਗਾ, ਬਿਲਕੁਲ ਹੈਗਾ, ਬਿਲਕੁਲ ਜੀ, ਵੱਧ ਕੇ ਹੋ ਗਿਆ, ਵੱਧ ਕੇ ਹੋ ਗਿਆ, ਵੱਧ ਹੋ ਗਿਆ।
ਹੂੰ ਵੱਧ ਹੋ ਗਿਆ। ਕਾਰਨ?
ਕਾਰਨ ਲੋਕੀ ਆਵਾਜ਼ ਨਹੀਂ ਉਠਾਉਂਦੇ ਆਪਣੀ,
ਹੂੰ
ਲੋਕੀ ਕਹਿੰਦੇ ਸ਼ਾਂਤੀ ਨਾਲ ਤੁਰੇ ਫਿਰਦੇ ਨੇ, ਕਿਉਂਕਿ ਕੰਮ ਕਾਰ ਪਹਿਲਾਂ ਹੀ ਨਹੀਂ ਹੈਗਾ। ਸਮਾਲ ਸਕੇਲ ਇੰਡਸਟਰੀ ਥੱਲੇ ਲੱਗੀ ਹੋਈ ਆ, ਜਿੱਥੋਂ ਕੰਮ ਮਿਲਣਾ ਉਹਨਾਂ ਨੂੰ ਇਹਨਾਂ ਨੇ ਪਹਿਲਾਂ ਹੀ ਠੰਡਾ ਕਰ ਦਿੱਤਾ, ਬਿਠਾ ਦਿੱਤਾ।
ਤੁਹਾਡਾ ਚੋਣ ਨਿਸ਼ਾਨ ਕੀ ਹੈ?
ਮੇਰਾ ਚੋਣ ਨਿਸ਼ਾਨ ਹੈਗਾ ਜੀ ਲੁੱਡੋ।
ਲੁੱਡੋ।
ਹਾਂਜੀ,
ਲੁੱਡੋ ਦੇ ਚਾਰ ਘਰ ਹੁੰਦੇ ਆ ਜੀ, ਠੀਕ ਹੈ, ਨਾਰਥ, ਸਾਊਥ, ਈਸਟ, ਵੈਸਟ।
ਚਾਰ ਘਰ ਹੁੰਦੇ ਨੇ ਜੀ। ਜੀ
ਲੱਗ ਰਿਹਾ ਵੀ ਤੁਸੀਂ ਚਾਰੇ ਦਿੱਗਜ ਪਾਰਟੀਆਂ ਨੂੰ ਵਿੱਚ ਸਾਈਡਾਂ ਨੂੰ ਖੜ੍ਹੇ ਕਰਕੇ ਆਪ ਪਾਸਾ ਵਿੱਚ ਸਿੱਟੋਗੇ?
ਮੈਂ ਸਰ ਲੁੱਡੋ ਇਹ ਨਿਸ਼ਾਨ ਮੂੰਹ ਨਾਲ ਮੰਗ ਕੇ ਲਿੱਤਾ ਆ ਚੋਣ ਕਮਿਸ਼ਨ ਤੋਂ, ਮੂੰਹ ਨਾਲ ਮੰਗ ਕੇ ਲਿੱਤਾ ਆ।
ਹੂੰ ਹੂੰ
ਔਰ ਲੁੱਡੋ ਆਪਣੇ ਦਮ ਤੇ ਜਿੱਤੀ ਜਾਂਦੀ ਆ, ਉਹਦੇ ਵਿੱਚ ਲੱਕ ਨਹੀਂ ਕੰਮ ਕਰਦਾ, ਉਹ 'ਚ ਦਮ ਕੰਮ ਕਰਦਾ। ਮੇਰੀਆਂ ਗੱਲਾਂ ਦੇ ਵਿੱਚ ਸਾਰੀਆਂ 'ਚ ਦਮ ਹੈ। ਜੇ ਮੇਰੇ ਗੱਲਾਂ ਦਮ ਹੈ ਨਾ, ਤੁਸੀਂ ਮੈਨੂੰ ਇੱਕ ਵਾਰ ਮੌਕਾ ਦਿਓ ਔਰ ਮੈਂ ਤੁਹਾਨੂੰ ਜਿੱਤ ਕੇ ਕੀ, ਤੁਹਾਨੂੰ ਸਾਰਿਆਂ ਨੂੰ ਜਿਤਾ ਕੇ ਦਿਖਾਵਾਂਗਾ। ਮੈਂ ਲੁਧਿਆਣੇ ਵਾਸੀਆਂ ਤੋਂ, ਆਪਣੇ ਨੌਜਵਾਨਾਂ ਤੋਂ, ਬਜ਼ੁਰਗਾਂ ਤੋਂ, ਆਪਣੀਆਂ ਭੈਣਾਂ ਤੋਂ, ਮਾਵਾਂ ਤੋਂ, ਸਾਰਿਆਂ ਤੋਂ ਬੇਨਤੀ ਕਰਦਾ, ਇੱਕ ਵਾਰ ਤੁਸੀਂ ਜਿਤਾ ਕੇ ਦੇਖੋ। ਜਿੰਨੀਆਂ ਮੈਂ ਗੱਲਾਂ ਕਹਿਣਾ ਪਿਆ, ਮੈਂ ਸਾਰੀਆਂ ਦੀ ਗਰੰਟੀ ਪੱਕੀ ਦਿੰਦਾ ਪਿਆ ਔਰ ਮੈਂ ਹੋਣ ਵਾਲੇ ਕੰਮ ਦੱਸਦਾ ਪਿਆ, ਨਾ ਹੋਣ ਵਾਲਾ ਕੋਈ ਕੰਮ ਨਹੀਂ ਕਹਿੰਦਾ ਪਿਆ। ਜਿਹੜੀ ਕਿਤਾਬਾਂ ਦੀ ਲੁੱਟ ਸਕੂਲਾਂ ਦੇ ਵਿੱਚ ਤੇ ਜਿਹੜੀ ਐਜੂਕੇਸ਼ਨ ਦੀ ਲੁੱਟ, ਜਿਹੜੀ ਫੀਸਾਂ ਦੀ ਲੁੱਟ ਆ, ਉਹ ਸਾਰੀ ਮੈਂ ਉਹਦੀ ਲਿਮਟ ਨਿਰਧਾਰਿਤ ਕਰੂੰਗਾ ਕਿ ਵੀ ਇੱਕ ਬੱਚੇ ਦਾ ਮਾਂ-ਬਾਪ ਪਲੱਸ ਟੂ ਤੱਕਰ ਉਹਦੀ ਲਿਮਟ ਤੈਅ ਕੀਤੀ ਜਾਊਗੀ, ਜਦੋਂ ਤੱਕ ਬੱਚਾ ਬਾਲਿਗ ਨਹੀਂ ਹੁੰਦਾ। ਬਾਲਿਗ ਹੋਣ ਤੱਕ ਉਹਦੇ ਮਾਂ-ਬਾਪ ਉਹਨੂੰ ਪੜ੍ਹਾਏਗਾ ਔਰ ਉਹਦੀ ਲਿਮਟ ਤੈਅ ਹੋਏਗੀ ਕਿ ਵੀ ਇਹਦੀ ਫੀਸ ਸਕੂਲ ਦੀ ਇੰਨੀ ਹੋਏਗੀ, ਚਾਹੇ ਉਹ ਪ੍ਰਾਈਵੇਟ ਆ ਭਾਵੇਂ ਸਰਕਾਰੀ ਆ। ਉਸੀ ਫੀਸ ਦੇ ਵਿੱਚ ਉਸ ਬੱਚੇ ਦਾ ਬੀਮਾ ਕਰਾਇਆ ਜਾਏਗਾ। ਉਸ ਬੀਮੇ ਦੇ ਵਿੱਚ ਉਹ ਆਪਣੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਨੂੰ ਕੰਪਲੀਟ ਕਰੇਗਾ, ਪਰ ਪ੍ਰੋਫੈਸ਼ਨਲ ਡਿਗਰੀਜ਼ ਕੰਪਲੀਟ ਕਰੇਗਾ। ਉਹ ਮਾਂ-ਬਾਪ ਤੇ ਬੋਝ ਨਹੀਂ ਬਣੇਗਾ। ਜਦੋਂ ਇੱਦਾਂ ਦਾ ਲੁਧਿਆਣਾ ਹੋ ਗਿਆ, ਇੱਦਾਂ ਦਾ ਸਾਡਾ ਪੰਜਾਬ ਹੋ ਗਿਆ, ਕਰਜ਼ਾ ਮੁਕਤ ਹੋ ਜਾਵਾਂਗੇ। ਮੈਂ ਕਿਸੇ ਨੂੰ ਕੋਈ ਫ੍ਰੀ ਦੀ ਗਰੰਟੀ ਨਹੀਂ ਦੇ ਰਿਹਾ, ਮੈਂ ਕਿਸੇ ਨੂੰ ਕੋਈ ਵਾਅਦਾ ਨਹੀਂ ਕਰ ਰਿਹਾ ਮੈਂ ਤੁਹਾਨੂੰ ਫ੍ਰੀ ਦੇਣਾ, ਮੈਂ ਤੁਹਾਨੂੰ ਇਹ ਦੇਣਾ, ਮੈਂ ਉਹ ਦੇਣਾ। ਮੈਂ ਫ੍ਰੀ ਦੀ ਝੜੀ ਕੋਈ ਨਹੀਂ ਆ ਮੇਰੇ ਕੋਲ। ਮੈਂ ਤੁਹਾਨੂੰ ਹੋਣ ਵਾਲੀਆਂ ਗੱਲਾਂ ਦੱਸ ਰਿਹਾ। ਹਰ ਚੀਜ਼ ਦੀ ਲਿਮਟ ਤੈਅ ਹੋਏਗੀ, ਕਿਉਂਕਿ ਜੋ ਸਰਕਾਰਾਂ ਫ੍ਰੀ ਦਾ ਵਾਅਦਾ ਲਾਉਂਦੀਆਂ ਨੇ, ਹੁੰਗਾਰਾ ਲਾਉਂਦੀਆਂ ਨੇ, ਬਾਅਦ 'ਚੋਂ ਉਹ ਫ੍ਰੀ ਸਿਰਫ ਲਾਭਕਾਰੀਆਂ ਨੂੰ ਮਿਲਦਾ ਆ, ਹਰ ਬੰਦੇ ਨੂੰ ਨਹੀਂ ਮਿਲਦਾ। ਸਾਡੇ ਲੋਕ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ, ਉਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ, ਮੁੜ ਕੇ ਬਾਅਦ 'ਚੋਂ ਫਿਰ ਉਹਨਾਂ ਦੇ ਪਿੱਛੇ ਪਿੱਛੇ ਘੁੰਮਦੇ, ਸਾਨੂੰ ਪੈਸੇ ਨਹੀਂ ਦਿੱਤੇ ਜੀ, ਸਾਡੇ ਅਕਾਊਂਟ 'ਚ ਇਹ ਨਹੀਂ ਕੀਤਾ ਜੀ, ਸਾਡੇ ਉਹ ਅਕਾਊਂਟ 'ਚ ਨਹੀਂ ਕੀਤਾ ਜੀ। ਦੇਖੋ, ਲਾਭਕਾਰੀ ਨੂੰ ਮਿਲਣਾ ਉਹ ਜਿਹੜਾ ਉਹਦਾ ਲਾਭਕਾਰੀ ਆ। ਅਸੀਂ ਇੱਕ ਪਾਸੇ ਆਪਣੇ ਆਪ ਨੂੰ ਗਰੀਬ ਨਹੀਂ ਕਹਿਣਾ ਚਾਹੁੰਦੇ, ਦੂਜੇ ਪਾਸੇ ਜਦੋਂ ਲਾਭ ਲੈਣ ਦੀ ਗੱਲ ਆਉਂਦੀ ਅਸੀਂ ਗਰੀਬ ਆ, ਫਿਰ ਉਸ ਸਾਹਮਣੇ ਨਹੀਂ ਆਉਣਾ ਚਾਹੁੰਦੇ। ਹੁਣ ਕਿਉਂ ਲਾਈਨਾਂ ਲਾਈਨਾਂ ਤੋੜਨ ਦੀ ਲੋੜ ਪੈ ਗਈ ਡਿਪੂਆਂ ਦੇ ਬਾਹਰ, ਹੁਣ ਘਰਾਂ 'ਚ ਰਾਸ਼ਨ ਪਹੁੰਚਾਉਣਾ? ਅਸੀਂ ਕੰਪਲੇਂਟੈਂਟ ਆ, ਇਹ ਸਾਰੀਆਂ ਗੱਲਾਂ ਸਾਡੀਆਂ ਹੋਈਆਂ ਹੋਈਆਂ ਜੀ।
ਲਾਸਟ ਜਾਂਦੇ ਸਵਾਲ ਇਹ ਹੈ, ਲੁਧਿਆਣਾ ਵਾਸੀ ਤੁਹਾਨੂੰ ਕੀ ਸੋਚ ਕੇ, ਕੀ ਮੰਨ ਕੇ ਤੁਹਾਨੂੰ ਵੋਟ ਦੇਣ ਤਾਂ ਕਿ ਤੁਸੀਂ ਉਹਨਾਂ ਦੇ ਸੁਪਨਿਆਂ ਦੇ ਸਹੀ ਖਰੇ ਉਤਰ ਸਕਦੇ ਹੋ? ਕੀ ਤੁਹਾਨੂੰ ਤੁਸੀਂ ਜਨਤਾ ਸਾਹਮਣੇ ਕੀ ਅਪੀਲ ਕਰਦੇ ਹੋ?
ਦੇਖੋ ਜੀ, ਮੈਂ ਜ਼ਿਆਦਾ ਜਿੰਨੀਆਂ ਵੀ ਮੇਰੀਆਂ ਗੱਲਾਂ ਮਨੋ ਮੇਰੇ ਮਨੋਰਥ ਪੱਤਰ ਦੇ ਵਿੱਚ ਲਿਖੀਆਂ ਹੋਈਆਂ ਐਜੂਕੇਸ਼ਨ ਨੂੰ ਲੈ ਕੇ, ਸ਼ਡਿਊਲ ਕਾਸਟ ਕਮਿਊਨਿਟੀ ਦੇ ਵਿੱਚ ਢਾਈ ਲੱਖ ਦੀ ਸਕੀਮ ਹੈ, ਸਾਰੇ ਇਨਕਮ ਟੈਕਸ ਦੇ ਵਿੱਚ ਪੰਜ ਲੱਖ ਰੁਪਏ ਦੀ ਛੂਟ ਹੈ। ਪੰਜ ਲੱਖ ਦੇ ਛੂਟ ਵਾਲੇ ਬੰਦੇ ਨੂੰ ਸਾਰਾ ਕੁਝ ਫਾਇਦਾ ਮਿਲਦਾ ਪਿਆ, ਨਿਲ ਹੈ ਉਹਦੀ ਇਨਕਮ ਟੈਕਸ। ਤਾਂ ਫਿਰ ਸ਼ਡਿਊਲ ਕਾਸਟ ਸਕੀਮ ਦੇ ਵਿੱਚ ਢਾਈ ਲੱਖ ਰੁਪਇਆ ਕਿਉਂ? ਉਹਨੂੰ ਵੀ ਪੰਜ ਲੱਖ ਸਕੀਮ ਦੇ ਵਿੱਚ ਮੈਂ ਲੈ ਕੇ ਆਉਂਗਾ ਜੇ ਮੈਂ ਜਿੱਤ ਜਾਂਦਾ ਆ। ਬਾਕੀਆਂ ਦਾ ਮੈਨੂੰ ਪਤਾ ਨਹੀਂ ਆ। ਔਰ ਨੰਬਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਆ, ਔਰ ਜਿੰਨੇ ਵੀ ਲੁਧਿਆਣੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਜਿੰਨੇ ਪ੍ਰਾਈਵੇਟ ਫਾਈਨਾਂਸਰ ਜਾਂ ਪ੍ਰਾਈਵੇਟ ਕੰਪਨੀਆਂ, ਬੈਂਕ ਆ ਕੇ ਬੈਠ ਚੁੱਕੇ ਨੇ, ਆਪਣਾ ਕਬਜ਼ਾ ਜਮਾ ਚੁੱਕੇ ਆ, ਜਿਨ੍ਹਾਂ ਨੇ ਛੋਟੇ ਬੰਦਿਆਂ ਨੂੰ ਸੁਸਾਈਡ ਕਰਨ ਤੱਕਰ ਮਜਬੂਰ ਕਰ ਦਿੱਤਾ ਆ। ਦੋ ਜਾਂ ਤਿੰਨ ਲੱਖ ਮੋਬਾਈਲ ਤੋਂ ਲੋਨ ਦੇ ਕੇ ਮੁੜ ਕੇ ਉਹਨਾਂ ਦੇ ਘਰ ਦੇ ਉੱਪਰ ਕਬਜ਼ਾ ਕਰਦੇ ਪਏ ਨੇ। ਉਹ ਸਾਰੇ ਅੱਖਾਂ ਖੋਲ੍ਹ ਲਓ, ਕੰਨ ਖੋਲ੍ਹ ਲਓ, ਇਹ ਉਹਨਾਂ ਦੀ ਗੁੰਡਾਗਰਦੀ ਚੱਲਣ ਨਹੀਂ ਦੇਣੀ ਅਸੀਂ। ਅਸੀਂ ਬਿਲਕੁਲ ਬੰਦ ਕਰਾਵਾਂਗੇ। ਮੈਨੂੰ ਲੋਕ ਜਿਤਾਣ, ਜਿਨ੍ਹਾਂ ਦੇ ਨਾਲ ਧੋਖਾ ਹੋ ਰਿਹਾ, ਆਨਲਾਈਨ ਫਰੋਡ ਹੁੰਦੇ ਪਏ, ਆਨਲਾਈਨ ਪੈਸਾ ਲੈ ਰਹੇ ਨੇ, ਮੁੜ ਕੇ ਉਹਨਾਂ ਦੇ ਘਰ ਦੇ ਉੱਪਰ ਕਬਜ਼ਾ ਕਰਦੇ ਪਏ ਨੇ ਬੈਂਕਾਂ ਦਾ ਨਾਮ ਲੈ ਕੇ, ਉਹ ਸਾਰੇ ਸਾਵਧਾਨ ਹੋ ਜਾਣ। ਸਾਡੇ ਕੋਲ ਲਿਖਤ ਪ੍ਰੂਫ ਨੇ, ਉਹਨਾਂ ਦੀਆਂ ਕੰਪਲੇਂਟਾਂ ਆ। ਜਿਹੜੇ ਬੰਦੇ ਹੁਣ ਸੁਸਾਈਡ ਕਰ ਚੁੱਕੇ ਆ, ਉਹਨਾਂ ਨੂੰ ਲੈ ਕੇ ਅਸੀਂ ਅੱਗੇ ਆਵਾਂਗੇ ਔਰ ਇਹਨਾਂ ਦੇ ਸਾਰੀ ਦੁਕਾਨਦਾਰੀਆਂ ਬੰਦ ਕਰਾਵਾਂਗੇ। ਜਿਹੜਾ ਸਭ ਤੋਂ ਵੱਡਾ ਅੱਜ ਦੀ ਡੇਟ ਦੇ ਵਿੱਚ ਗਰੀਬ ਆਦਮੀ ਨਾਲ ਧੋਖਾ ਹੋ ਰਿਹਾ, ਆਨਲਾਈਨ ਫਰੋਡ ਨਾਲ ਹੁੰਦਾ ਪਿਆ, ਉਹਨੂੰ ਬੈਂਕ ਦੇ ਨਾਮ ਤੇ ਤੀਹ ਹਜ਼ਾਰ ਪੰਜਾਹ ਹਜ਼ਾਰ ਦੇ ਕੇ ਮੁੜ ਕੇ ਉਹਦੇ ਘਰ ਦੇ ਉੱਪਰ ਕਬਜ਼ਾ ਕੀਤਾ ਜਾ ਰਿਹਾ ਆ, ਅਸੀਂ ਉਹਨੂੰ ਬਚਾਵਾਂਗੇ। ਮੇਰੇ ਤੇ ਇਸ ਗੱਲ ਦਾ ਯਕੀਨ ਕਰਕੇ, ਮੇਰੀਆਂ ਆਹ ਗੱਲਾਂ ਦਾ ਯਕੀਨ ਕਰਕੇ ਤੁਸੀਂ ਮੈਨੂੰ ਵੋਟ ਪਾਓ। ਬਾਈ ਨੰਬਰ ਬਟਨ ਮੇਰਾ, ਲੁੱਡੋ ਨਿਸ਼ਾਨ, ਮੈਨੂੰ ਜਿਤਾਓ, ਮੈਂ ਤੁਹਾਡੀਆਂ ਸਾਰੀਆਂ ਚੀਜ਼ਾਂ ਪੂਰੀਆਂ ਕਰਾਂਗਾ।
ਇੱਕ ਮੇਰੇ ਮਨ 'ਚ ਗੱਲ ਹੋ ਗਈ ਹੈ, ਬੁੱਢਾ ਨਾਲਾ ਗੱਲ ਕੀਤੀ, ਮੇਨ ਤੁਹਾਨੂੰ ਸਟਾਰਟਿੰਗ ਦੇ ਬੁੱਢੇ ਨਾਲੇ ਤੋਂ ਐਂਡ ਕਰਾਂਗਾ ਮੈਂ।
ਹਾਂਜੀ,
ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਕੀ ਇਹ ਵੀ ਬੰਦ ਹੋਊਗਾ? ਬੜੀ ਹਮੇਸ਼ਾ ਚੁਭਨ ਰਹਿੰਦੀ ਲੁਧਿਆਣਾ ਵਾਸੀਆਂ ਵਾਸਤੇ, ਕੀ ਇਹ ਬੰਦ ਹੋਣਾ ਚਾਹੀਦਾ ਨਹੀਂ ਚਾਹੀਦਾ?
ਦੇਖੋ ਜੀ, ਲੁਧਿਆਣਾ ਟੋਲ ਪਲਾਜ਼ਾ ਜਿਹੜਾ ਉਹ ਇੱਕ ਹਾਈਵੇ ਲਾਈਨ ਦਾ ਜਿਹੜਾ ਇੱਕ ਉਹਦਾ ਮਹਿਕਮਾ ਆ, ਉਹਨੂੰ ਸਿਸਟਮ ਦੇ ਨਾਲ ਉਹਦਾ ਉਹਦੀ ਜਿਹੜੀ ਉਹਦੀ ਮਿਆਦ ਆ ਉਹਨੂੰ ਦੇਖਿਆ ਜਾਵੇਗਾ, ਉਹਨੂੰ ਗੱਲ ਕੀਤੀ ਜਾਵੇਗੀ। ਮੈਂ ਜਿਹੜੇ ਆਪਣੇ ਐਮ ਪੀ ਸਾਹਿਬ ਰਹਿ ਚੁੱਕੇ ਨੇ, ਹੁਣ ਦੁਬਾਰਾ ਫੇਰ ਇਲੈਕਸ਼ਨ ਫਾਈਟ ਕਰ ਰਹੇ ਨੇ ਸਾਡੇ ਬਰਾਬਰ ਬਿੱਟੂ ਜੀ, ਉਹਨਾਂ ਨੇ ਪਿੱਛੇ ਜਾ ਕੇ ਜਦੋਂ ਉਹਨਾਂ ਦਾ ਰੌਲਾ ਪਾਇਆ ਸੀ, ਉੱਥੇ ਹੰਗਾਮਾ ਕੀਤਾ ਸੀਗਾ ਅਤੇ ਉੱਥੇ ਧਰਨਾ ਲਾਇਆ ਸੀਗਾ, ਉਹਦੇ ਨਾਲ ਕੋਈ ਰਿਜ਼ਲਟ ਨਹੀਂ ਨਿਕਲਿਆ। ਉਹ ਸਿਰਫ ਕਲਮ ਨਾਲ ਰਿਜ਼ਲਟ ਨਿਕਲ ਸਕਦਾ ਆ। ਜੇ ਤੁਸੀਂ ਮੈਨੂੰ ਜਿਤਾਓਗੇ, ਉਹਦੀ ਦਰਾਂ ਵੀ, ਜੇ ਉਹਦਾ ਸਮਾਂ ਹੋਏਗਾ ਟੋਲ ਪਲਾਜ਼ੇ ਦਾ, ਤਾਂ ਉਹਦੇ ਸਮੇਂ ਨੂੰ ਨਿਰਧਾਰਿਤ ਸਮੇਂ ਦੇ ਵਿੱਚ ਖਤਮ ਕੀਤਾ ਜਾਊਗਾ। ਔਰ ਇੱਕ ਹੋਰ ਚੀਜ਼, ਉਸ ਨੂੰ ਉਹਦੇ ਉਹਦੇ ਜਿਹੜਾ ਉਹਦਾ ਟੈਕਸ ਵਾ, ਜਿਹੜਾ ਉਹਦਾ ਜਿਹੜੀ ਉਹਦੀ ਫੀਸ ਲਿੱਤੀ ਜਾਂਦੀ ਆ, ਉਹਦੀ ਦਰ ਨੂੰ ਮੈਂ ਘਟਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਮੈਂ ਉਹ ਜਿਹੜੀ ਚੀਜ਼ ਦੇਖੋ ਜੋ ਕਾਨੂੰਨ ਦੇ ਵਿੱਚ ਹੋਣ ਵਾਲੀ ਚੀਜ਼ ਆ, ਮੈਂ ਉਹੀ ਉਹੀ ਬੋਲਾਂਗਾ। ਮੈਂ ਗਲਤ ਗੱਲ ਦੀ ਕਿਸੇ ਨੂੰ ਕਮਿਟਮੈਂਟ ਨਹੀਂ ਕਰਦਾ, ਨਾ ਮੈਂ ਕਹਿੰਦਾ, ਨਾ ਮੈਂ ਕਰਾਂਗਾ।
ਸੋ ਬਹੁਤ ਬਹੁਤ ਸ਼ੁਕਰੀਆ ਕਮਲ। ਸੋ ਇਹ ਸਨ ਲੁਧਿਆਣਾ ਤੋਂ ਹੀ ਪੜ੍ਹੇ ਲਿਖੇ ਨੌਜਵਾਨ ਜੁਝਾਰੂ ਜਿਹੜਾ ਹੈ Kamal Pawar ਜੀ, ਜਿਹੜਾ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਵੱਲੋਂ ਖੜ੍ਹੇ ਹੈ। ਚੋਣ ਨਿਸ਼ਾਨ ਲੁੱਡੋ ਹੈ। ਚਾਰੋਂ ਪਾਰਟੀਆਂ, ਦਿੱਗਜ ਪਾਰਟੀਆਂ ਦੇ ਵਿੱਚ ਸਾਈਡਾਂ 'ਤੇ ਖੜ੍ਹੇ ਕਰਕੇ ਆਪ Kamal Pawar ਵਿੱਚ ਖੜ੍ਹੇ ਹੋ ਗਏ, ਪਾਸਾ ਸਿੱਟਤਾ ਹੈ। ਇਹ ਤਾਂ ਹੁਣ ਜਨਤਾ ਫੈਸਲਾ ਕਰੂਗੀ ਕਿ ਇਹਨਾਂ ਦੇ ਪਾਸੇ ਵਿੱਚ ਲੁਧਿਆਣਾ ਦੀ ਜਨਤਾ ਕਿਸ ਤਰ੍ਹਾਂ ਦੇ 'ਤੇ ਵਿਸ਼ਵਾਸ ਕਰਦੀ ਆ, ਉਹ ਪਾਸਾ ਚਾਰ ਤਰੀਕ ਨੂੰ ਕਿਹੜਾ ਰਿਜ਼ਲਟ ਦਊਗਾ। ਖੈਰ, ਕਿਤੇ ਨਾ ਕਿਤੇ ਅਗਰ ਇੱਦਾਂ ਦੇ ਜਿਹੜੇ ਨੌਜਵਾਨਾਂ ਦੀ ਜਿਹੜੀ ਸੋਚ ਹੈਗੀ ਆ ਉਹ ਅੱਗੇ ਜਾ ਕੇ ਉਹ ਇੰਪਲੀਮੈਂਟ ਹੁੰਦੀ ਹੈ ਤਾਂ ਕਿਤੇ ਕਿਤੇ ਲੁਧਿਆਣਾ ਸ਼ਹਿਰ ਦੀ ਨੁਹਾਰ ਵੀ ਬਦਲ ਸਕਦੀ ਹੈ। ਖੈਰ, ਇਹ ਤਾਂ ਸਮਾਂ ਦੱਸੂਗਾ ਲੁਧਿਆਣਾ ਦੀ ਜਨਤਾ ਚਾਰ ਤਰੀਕ ਨੂੰ ਕਿਸ ਦੇ ਸਿਰ, ਕਿਸ ਪਾਰਟੀ ਦੇ ਸਿਰ 'ਤੇ ਸਿਹਰਾ ਸਜਾਉਂਦੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।